ਤੁਸੀਂ ਦੇਖੋ, ਕੱਲ ਜਦੋਂ ਸ਼ੰਭੂ ਬਾਰਡਰ ਤੇ ਕਿਸਾਨਾਂ ਦੇ ਘਰਾਂ ਨੂੰ ਅੱਗ ਲੱਗੀ, ਦੁਪਹਿਰਾਂ ਵੇਲੇ ਅੱਗ ਲੱਗਦੀ ਆ ਤੇ ਦੇਖੋ ਕਿਸਾਨਾਂ ਦੀਆਂ ਚਾਰ ਛੰਨਾ ਤੇ ਟਰਾਲੀ ਟਰੈਕਟਰ ਸੜ ਕੇ ਸਵਾਹ ਹੋ ਗਿਆ। ਤੁਸੀਂ ਦੇਖੋ, ਆਪਾਂ ਇਹ ਹਾਲਾਤ ਦਿਖਾ ਰਹੇ ਹਾਂ ਤੁਹਾਨੂੰ, ਕਿਉਂਕਿ ਕੱਲ ਵੀਡੀਓਜ਼ ਜਿਹੜੀਆਂ ਵਾਇਰਲ ਹੋਈਆਂ ਸੀ, ਉਹ ਵੀਡੀਓ ਤੋਂ ਸਾਨੂੰ ਆਪਾਂ ਦੇਖਣ ਨੂੰ ਮਿਲਿਆ ਸੀ ਵੀ ਦੇਖੋ ਸਮਾਨ ਉਹਦੇ 'ਚ ਘੱਟ ਦਿਖ ਰਿਹਾ ਵੀ ਇੱਥੇ ਤੁਹਾਨੂੰ ਦਿਖਾਉਂਦੇ ਕੱਲੀ ਕੱਲੀ ਚੀਜ਼ ਆ। ਸਾਰੇ ਕੱਪੜੇ ਸੜ ਚੁੱਕੇ ਆ। ਆ ਇਹਨਾਂ ਦੀ ਕੈਨਸ ਵਗੈਰਾ ਜਿੱਥੇ ਸਮਾਨ ਸਮੂਨ ਰੱਖਿਆ ਸੀ, ਆ ਦਰੀਆਂ ਸਾਰੀਆਂ ਚਾਦਰਾਂ ਸੜ ਚੁੱਕੀਆਂ।
ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਇੱਥੇ ਆਇਆ ਵੀ ਕਿਸੇ ਨੇ ਆਣ ਕੇ ਨਹੀਂ ਸਾਨੂੰ ਪੁੱਛਿਆ ਤੁਸੀਂ ਹੈਗੇ ਜੇ ਕਿ ਨਹੀਂ। ਇਹ ਇਹੋ ਚਾਹੁੰਦੇ ਆ ਵੀ ਇਹਨਾਂ ਦਾ ਕੋਈ ਬੰਦੇ ਮਰਨ ਤਾਂ ਫੇਰ ਅਸੀਂ ਜਾਈਏ।
ਬਿਲਕੁਲ।
ਮਦਦ
ਦੇਖੀ ਕੀ ਹੋਇਆ।
ਹਾਂਜੀ।
ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਮੈਂ ਆਪਣੇ ਨਿੱਜੀ ਕੋਟੇ ਚੋਂ ਪੰਦਰਾਂ ਹਜ਼ਾਰ ਰੁਪਈਆ ਇਹਨਾਂ ਵੀਰਾਂ ਨੂੰ ਛੇਤੀ ਤੋਂ ਛੇਤੀ ਭੇਜਾਂਗਾ।
ਦਾ ਕਾਰਡ ਆਧਾਰ ਕਸ਼ਮੀਰ ਸਿੰਘ ਫੱਤਾ ਕੋਲਾ ਤੇ ਲਿਖਿਆ।
ਜਥੇਬੰਦੀ ਦਾ ਕਾਰਡ ਆ, ਪੈਸੇ ਵੀ ਸੜ ਗਏ ਨਾ ਓਏ ਯਾਰ।
ਪੈਸੇ ਆ ਵੇਖੋ, ਆਹ ਪੰਜ ਪੰਜ ਸੌ ਦੇ ਨੋਟ ਵੀ ਵਿੱਚ ਹੈਗੇ ਆ, ਤੁਹਾਨੂੰ ਖੜੇ ਹੈਗੇ ਤੇ ਤੇ ਪੈਸੇ ਪੈਸੇ ਜਿਹੜੇ ਸੜੇ ਆ ਉਹ ਵੀ ਸਾਰੇ ਆ ਵੇਖੋ।
ਬਿਲਕੁਲ, ਪੈਸੇ ਵੀ ਸੜ ਕੇ ਸੁਆਹ ਹੋ ਗਏ। ਬਾਪੂ, ਕਿੰਨਾ ਕੁ ਨੁਕਸਾਨ? ਐਡਿਟ ਵਗੈਰਾ ਸਾਰਾ ਸੜ ਗਿਆ ਤੇ ਲਾਈਟਾਂ ਸੜ ਗਈਆਂ ਆ ਸਭ, ਮਤਲਬ ਕਿ ਹੈਂਡਲ ਵਗੈਰਾ ਉੱਤੇ ਬੂਫਰ ਲੱਗਾ ਹੋਇਆ ਤੇ ਸੀਟਾਂ ਦੇਖੋ ਤੁਸੀਂ, ਸਾਰਾ ਸੜ ਕੇ ਸੁਆਹ ਹੋ ਗਿਆ।
ਸਾਡੇ ਡੈਡੀ ਨੇ ਲੈ ਕੇ ਦਿੱਤਾ ਸੀਗਾ ਦੋ ਹਜ਼ਾਰ ਸੋਲਾਂ ਦੇ ਵਿੱਚ, ਤੇ ਉਹਨਾਂ ਦੀ ਨਿਸ਼ਾਨੀ ਆ। ਤੇ ਇਹ ਮਤਲਬ ਕਿ ਉਹ ਪਹਿਲਾਂ ਉਹ ਸੰਘਰਸ਼ ਦੇ ਵਿੱਚ ਆਉਂਦੇ ਹੁੰਦੇ ਸੀਗੇ ਤੇ ਉਹਦੇ ਤੋਂ ਬਾਅਦ ਚ ਉਹਨਾਂ ਦੀ ਡੈਥ ਹੋ ਗਈ, ਫਿਰ ਅਸੀਂ ਸੰਘਰਸ਼ ਦੇ
ਦੋ ਪੱਖੇ, ਪੰਜ ਬੈੱਡ ਸੀ ਅੱਗੇ ਵੀ ਅੰਦਰ ਲਾਏ, ਉਹਨਾਂ ਦੇ ਉੱਤੇ ਬਿਸਤਰੇ ਵਿਛੇ ਸੀ। ਮੇਰੇ ਕੱਪੜੇ ਸੀ ਬੈਗ ਦੇ ਜਿਹਦੇ ਵਿੱਚ ਸਤਾਹਠ ਸੌ ਰੁਪਈਆ ਨਕਦੀ ਸੀ, ਮੇਰਾ ਏਟੀਐਮ, ਮੇਰਾ ਆਧਾਰ ਕਾਰਡ, ਮੇਰਾ ਸਾਰਾ ਕੁਝ ਉਹਦੇ ਵਿੱਚ ਸੀ, ਸਾਰਾ ਕੁਝ ਛੱਡ ਗਿਆ।
ਅੱਛਾ ਜੀ, ਆਈਡੀ ਕਾਰਡ ਸਾਰਾ ਸੜ ਗਿਆ।
ਤਾਂ
ਉਹਨਾਂ ਸਾਰੇ ਪ੍ਰੂਫ ਦੁਬਾਰਾ ਵੀ ਬਣਾਉਣੇ ਪੈਣਗੇ ਤੁਹਾਨੂੰ।
ਹਾਂਜੀ, ਦੁਬਾਰੇ ਉਹ ਪ੍ਰੂਫ ਬਣਾਉਣੇ ਪੈਣੇ ਆ।
ਸੀਗਾ ਗਿਆਰਾਂ ਤਰੀਕ ਤੋਂ ਘਰੋਂ ਨਿਕਲੇ ਸੀਗੇ ਅਸੀਂ। ਹਾਂਜੀ, ਤੇ ਉਸੇ ਦਿਨ ਤੋਂ ਹੀ ਇੱਕੋ ਹੀ ਪ੍ਰਣ ਕੀਤਾ ਸੀਗਾ ਮਨ ਦੇ ਵਿੱਚ ਵੀ ਕਿ ਜਦੋਂ ਟਰੈਕਟਰ ਹੁਣ ਘਰੋਂ ਖੜਨਾ ਤੇ ਜਦੋਂ ਮੋਰਚਾ ਜਿੱਤਿਆ ਉਦੋਂ ਲੈ ਕੇ ਆਉਣਾ ਟਰੈਕਟਰ ਟਰਾਲੀ।
ਬਿਲਕੁਲ
ਕੀ ਇਹ ਸਰਕਾਰਾਂ ਇਹ ਇਹ ਇਹੋ ਜਿਹੀਆਂ ਹੁੰਦੀਆਂ ਨੇ? ਸਰਕਾਰਾਂ ਹੁੰਦੀਆਂ ਨੇ ਜਿਹੜੇ ਹਮਦਰਦੀ ਕਰਨ ਥੱਲੇ। ਰਾਜ ਹੀ ਮਹਾਰਾਜਾ ਰਣਜੀਤ ਸਿੰਘ ਦਾ, ਜਿਹਦੇ ਰਾਜ ਦੇ ਵਿੱਚ ਕੋਈ ਦੁਖੀ ਨਹੀਂ, ਤਾਂ ਅੱਜ ਵੇਖ ਲਓ ਸੁਖੀ ਕੋਈ ਵੀ ਨਹੀਂ। ਸਾਰੇ ਖਾਂਦਾ ਨਾ ਮੋਦੀ, ਅੰਬਾਨੀ ਅਡਾਨੀ, ਉਹ ਸਾਡੀ ਕ- ਕਣਕ ਦੀ ਰੋਟੀ ਖਾਂਦੇ ਆ ਨਾ, ਕਿਤੇ ਉਹ ਰੋਟੀ ਲੋਹੇ ਦੀ ਨਹੀਂ ਖਾਂਦੇ, ਸਾਡੀ ਕਣਕ ਪੈਦਾ ਕੀਤੀ ਦੀ ਰੋਟੀ ਖਾਂਦੇ ਆ ਤੇ ਸਾਡੇ ਨਾਲ ਇੰਨਾ ਵਿਤਕਰਾ ਕਰਦੇ ਆ। ਜੇ ਇਹੋ ਸਾਡੀਆਂ ਮੰਨੀਆਂ ਮੰਗਾਂ ਉਦੋਂ ਮੰਨਦੇ ਤੇ ਆਹ ਜਿਹੜਾ ਸਾਨੂੰ ਨਾ ਸੜਕਾਂ ਤੇ ਬਹਿਣਾ ਪੈਂਦਾ।
ਬਿਲਕੁਲ।
ਜੇ ਪੋਤੇ ਵਾਲੇ ਲੱਤਾਂ ਘੁੱਟਣ ਡਏ ਹੁੰਦੇ ਇਹਨਾਂ ਦੀਆਂ ਵੀ ਦਾਦਾ ਜੀ ਤੁਸੀਂ ਲੱਤਾਂ ਘੁੱਟ ਦਈਏ ਤੇ ਇੱਥੇ ਭੁੰਜੇ ਪਏ, ਤੁਸੀਂ ਵੇਖਿਆ ਖੁਦ ਭੁੰਜਾ ਦੇ ਪੈਣ ਡੇ।
ਉਧਰਲੇ ਪਾਸੇ ਟਰਾਲੀ ਤੇ ਟਰੈਕਟਰ ਪਰਾਂ ਖੜਿਆ ਹੋਇਆ, ਕਿਉਂਕਿ ਜਦੋਂ ਅੱਗ ਲੱਗ ਗਈ ਸੀ ਅੱਗੇ ਤੁਹਾਨੂੰ ਦਿਖਾਉਂਦੇ ਹਾਂ ਕਾਰਨ ਕੀ ਹੋਇਆ ਸੀ ਅੱਗ ਲੱਗਣ ਦਾ। ਠੀਕ ਹੈ, ਕਾਰਨ ਅਸਲ 'ਚ ਆਹ ਦੇਖੋ ਸਾਰੇ ਬਾਂਸ ਜਲ ਗਏ, ਕਿਉਂਕਿ ਛੰਨਾ ਪਾਈਆਂ ਹੋਈਆਂ ਸੀ ਤੇ ਗਰਮੀ ਦਾ ਮੌਸਮ ਹੈ, ਅੱਗ ਵੀ ਬਹੁਤ ਛੇਤੀ ਫੜਦੀ ਹੈ। ਤੇ ਇਸੇ ਤਰ੍ਹਾਂ ਦੇਖੋ, ਆਹ ਦੇਖੋ ਲੋਹੇ ਦੀ ਛੰਨ ਦੀ ਪਈ ਹੋਈ ਸੀ, ਇਹ ਸੜ ਕੇ ਸੁਆਹ ਹੋ ਗਈ। ਤੁਹਾਨੂੰ ਕੱਲਾ ਕੱਲਾ ਨੁਕਸਾਨ ਦਿਖਾਵਾਂਗਾ। ਅਜੇ ਤੱਕ ਤੇ ਲੋਕਾਂ ਨੂੰ ਇਹੀ ਪਤਾ ਵੀ ਅੱਗ ਲੱਗੀ ਸੀ, ਪਰ ਉੱਥੋਂ ਨੁਕਸਾਨ ਕਿੰਨਾ ਕੁ ਹੋਇਆ ਔਰ ਕਾਰਨ ਕੀ ਸੀ ਅੱਗ ਲੱਗਣ ਦੇ, ਉਹ ਵੀ ਜਾਣਾਂਗੇ। ਤੁਸੀਂ ਥੋੜਾ ਥੱਲੇ ਆ ਜਾਓ ਅੰਕਲ ਜੀ, ਤੇ ਆਪਾਂ ਇਹ ਦਿਖਾਣੇ। ਦੇਖੋ ਜਿੱਥੋਂ ਅੱਗ ਲੱਗਦੀ ਆ, ਇਹ ਸਾਰੇ ਫੈਲ ਗਈ ਸੀ। ਪਰਲੀ ਸਾਈਡ ਵੀ ਛੰਨਾ ਜਿਹੜੀਆਂ ਸੜੀਆਂ ਨੇ ਦੂਜੀ ਸਾਈਡ। ਪਰ ਬਾਪੂ ਜੀ ਨਾਲ ਗੱਲ ਕਰਕੇ ਪੁੱਛ ਲੈਣਾ ਵੀ ਅੱਗ ਲੱਗਣ ਦਾ ਕਾਰਨ ਕੀ ਸੀ। ਬਾਪੂ ਜੀ, ਅੱਗ ਲੱਗਣ ਦਾ ਕਾਰਨ ਕੀ ਸੀ?
ਇਹ ਜੀ ਇੱਥੋਂ ਆਪਣਾ ਸ਼ਾਰਟ ਹੋਈ ਆ, ਆਹ ਤਾਰ ਜਿਹੜੀ ਆ, ਉਹ ਜਿਹੜੀ ਲੰਮੀ ਤਾਰ ਆ, ਇਹ ਉਹ ਤੰਬੂ ਪਰਲੇ ਤੇ ਜਾ ਕੇ ਡਿੱਗੀ, ਇਹ ਟੁੱਟੀ ਆਹ ਇੱਥੋਂ ਇਹ ਟੁੱਟ ਕੇ ਪਰਲੇ ਤੰਬੂ ਦੇ ਉੱਤੇ ਡਿੱਗੀ ਤੇ ਉਹ ਸ਼ਾਰਟ ਕਰੇ, ਉਹ ਤੰਬੂ ਨੂੰ ਅੱਗ ਲੱਗਣ ਲੱਗੇ।
ਅੱਛਾ ਜੀ, ਅੱਛਾ ਆਹ ਤਾਰ ਹੈ, ਮਤਲਬ ਕਿ ਇੱਥੋਂ ਇਹ ਤਾਂ ਸਾਰੀਆਂ ਬਾਪੂ ਨੰਗੀਆਂ ਨੇ।
ਇਹ ਤਾਂ ਬਾਅਦ ਚ ਹੋਈ ਆ ਨਾ, ਜਦੋਂ ਅੱਗ ਲੱਗ ਗਈ ਆ, ਮੁੜ ਕੇ ਲੰਬ ਇੱਧਰ ਨੂੰ ਪਈ ਆ ਨਾ, ਉਹਦੇ ਨਾਲ ਸਾਰੀਆਂ ਜਿਹੜੀਆਂ ਮੁੜ ਨੰਗੀਆਂ ਹੋ ਗਈਆਂ ਤਾਰਾਂ।
ਹਾਂ ਹਾਂ, ਹੂੰ ਤੇ ਜਿਹੜੀ ਆਥੋਂ ਅੱਗ ਲੱਗਦੀ, ਕਿਵੇਂ ਅੱਗ ਲੱਗਦੀ? ਇੱਥੋਂ ਪਰਲੀ ਸਾਈਡ ਜਾਂਦੀ, ਫਿਰ ਦੋਨੋਂ ਸਾਈਡ ਅੱਗ ਲਾਤੀ।
ਤੇ ਹਵਾ ਨੇ ਜਦੋਂ ਐਨ ਬੁੱਲਾ ਮਾਰਿਆ, ਇੱਧਰ ਅੱਗੇ ਪਰਾਲੀ ਸੀ ਨਾਲ, ਤੇ ਇਹਨੂੰ ਅੱਗ ਲੱਗ ਗਈ, ਉੱਥੋਂ ਮੁੜ ਕੇ ਮੱਚਦੀ ਮੱਚਦੀ ਸਾਰੇ ਮੱਚ ਗਈ ਉਦੋਂ।
ਤੇ ਫਿਰ ਕਿੰਨਾ ਕੁ ਬਾਪੂ ਜੀ ਤੁਹਾਡੀ ਛੰਨਾ ਕਿੰਨੀਆਂ ਕੁ ਸੜ ਗਈਆਂ, ਤੇ ਆਹ ਜਿਹੜਾ ਸਮਾਨ ਸਾਰਾ ਖਿਲਰਿਆ ਪਿਆ ਕੱਲ ਦਾ ਇਕੱਠਾ ਕਿਉਂ ਨਹੀਂ ਕੀਤਾ ਗਿਆ?
ਇਕੱਠਾ ਅਸੀਂ ਅਸੀਂ ਤਾਂ ਕਿਹਾ ਕੋਈ ਨਾ ਕੋਈ ਮੌਕਾ ਵੇਖਣ ਆਊਗਾ ਸਰਕਾਰੀ ਅਧਿਕਾਰੀ, ਪਰ ਕੋਈ ਨਹੀਂ ਆਇਆ। ਫਰਜ਼ ਤਾਂ ਬਣਦਾ ਸੀ ਨਾ ਉਹਨਾਂ ਦਾ ਆਣ ਕੇ ਸਾਡਾ, ਜੇ ਸਾਡੀ ਹਮਾਇਤੀ ਸੀ ਤੇ ਆਣ ਕੇ ਵੇਂਦੇ ਜਾਂ ਤੁਸੀਂ ਮੌਕੇ ਤੇ ਆਣ ਕੇ ਤੁਸਾਂ ਕੱਲ੍ਹ ਦਾ ਸਾਡੇ ਨਾਲ ਕਰਨ ਡਿਆ ਜੇ ਹਮਦਰਦੀ, ਇਹਨਾਂ ਨੂੰ ਕੋਈ ਹਮਦਰਦੀ ਨਹੀਂ। ਪੱਤਰਕਾਰ ਸਾਡੀ ਹਮਦਰਦੀ ਕਰਨ ਰਿਹਾ, ਕੱਲ੍ਹ ਵੀ ਉਹਨਾਂ ਸਾਡੀਆਂ ਵੀਡੀਓ ਬਣਾ ਕੇ ਚਾੜੀਆਂ ਨੇ। ਅਸੀਂ ਧੰਨਵਾਦ ਕਰਦੇ ਹਾਂ ਪੱਤਰਕਾਰਾਂ ਦਾ ਜਿਨ੍ਹਾਂ ਸਾਡੀ ਇੰਨੀ ਵੀਡੀਓ ਵਾਇਰਲ ਕੀਤੀਆਂ ਨੇ। ਪਰ ਬਾਕੀ ਇਹ ਪ੍ਰਸ਼ਾਸਨ ਦਾ ਕੋਈ ਬੰਦਾ ਨਹੀਂ ਇੱਥੇ ਆਇਆ ਵੀ ਕਿਸੇ ਨੇ ਆਣ ਕੇ ਨਹੀਂ ਸਾਨੂੰ ਪੁੱਛਿਆ ਤੁਸੀਂ ਹੈਗੇ ਜੇ ਕਿ ਨਹੀਂ। ਇਹ ਇਹੋ ਚਾਹੁੰਦੇ ਆ ਵੀ ਇਹਨਾਂ ਦਾ ਕੋਈ ਬੰਦੇ ਮਰਨ ਤਾਂ ਫੇਰ ਅਸੀਂ ਜਾਈਏ।
ਬਿਲਕੁਲ, ਤੁਸੀਂ ਇਹ ਦੇਖੋ ਬਾਪੂ, ਜਿਹੜਾ ਸਮਾਨ ਸੜਿਆ ਕਿੰਨਾ ਕੁ ਨੁਕਸਾਨ ਹੋ ਗਿਆ ਤੁਹਾਡਾ? ਵਿੱਚ ਕੀ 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 ਕੁ ਸੜਿਆ? ਲੋਕਾਂ ਨੂੰ ਤਾਂ ਪਤਾ ਹੀ ਨਹੀਂ ਹੈਗਾ ਵੀ ਕੀ ਕੁ ਸੜ ਗਿਆ, ਕਿਸਾਨਾਂ ਦਾ ਕਿੰਨਾ ਕੁ ਨੁਕਸਾਨ ਹੋ ਗਿਆ।
ਵੇਖੋ ਜੀ, ਇੱਕ ਇਨਵੇਟਰ, ਦੋ ਪੱਖੇ, ਪੰਜ ਬੈੱਡ ਸੀ ਅੱਗੇ ਵੀ ਅੰਦਰ ਲਾਏ, ਉਹਨਾਂ ਦੇ ਉੱਤੇ ਬਿਸਤਰੇ ਵਿਛੇ ਸੀ। ਮੇਰੇ ਕੱਪੜੇ ਸੀ ਬੈਗ ਦੇ ਜਿਹਦੇ ਵਿੱਚ ਸਤਾਹਠ ਸੌ ਰੁਪਈਆ ਨਕਦੀ ਸੀ, ਮੇਰਾ ਏਟੀਐਮ, ਮੇਰਾ ਆਧਾਰ ਕਾਰਡ, ਮੇਰਾ ਸਾਰਾ ਕੁਝ ਉਹਦੇ ਵਿੱਚ ਸੀ।
ਆਈਡੀ ਕਾਰਡ ਸਾਰਾ ਸੜ ਗਿਆ, ਤਾਂ ਸਾਰੇ ਪ੍ਰੂਫ ਦੁਬਾਰਾ ਵੀ ਬਣਾਉਣੇ ਪੈਣਗੇ ਤੁਹਾਨੂੰ।
ਸਾਰਾ ਕੁਝ ਸੜ ਗਿਆ। ਹਾਂਜੀ, ਦੁਬਾਰੇ ਉਹ ਪ੍ਰੂਫ ਬਣਾਉਣੇ ਪੈਣੇ ਆ। ਤੇ ਬਾਕੀ ਸਾਡੀ ਆ ਜਿਹੜਾ ਛੰਨ ਤੇ ਅਸੀਂ ਕਾਫੀ ਪੈਸੇ ਲਾ ਚੁੱਕੇ ਹਾਂ, ਘੱਟ ਤੋਂ ਘੱਟ ਅਸੀਂ ਵੀਹ ਹਜ਼ਾਰ ਰੁਪਈਆ ਤੇ ਲਾਇਆ ਜਿਹੜਾ ਸਾਡਾ ਸਮਾਨ ਆਇਆ ਥੱਲੇ ਲਾਉਣ ਲਈ, ਤੇ ਉਹ ਹੀ ਸੜ ਕੇ ਸੁਆਹ ਹੋ ਗਿਆ। ਹੁਣ ਸਾਨੂੰ ਨਵੇਂ ਸਿਰੋਂ ਫੇਰ ਲਾਉਣੇ ਪੈਣਗੇ ਤੇ ਉਹ ਵੀ ਨੁਕਸਾਨ ਹੀ ਹੈ ਨਾ, ਉਹ ਵੀ ਸਾਡੇ ਕੋਲੋਂ ਹੀ ਲੱਗਣੇ ਆ। ਪਰ ਪ੍ਰਸ਼ਾਸਨ ਦੀ ਇੰਨੀ ਅਣਗਹਿਲੀ ਕਦੇ ਨਹੀਂ ਵੇਖੀ। ਕੁਰੇ ਇਹ ਸਾਨੂੰ ਇੱਕ ਅੰਨਦਾਤਾ ਜਿਹੜਾ ਅੰਨ ਪੈਦਾ ਕਰਦਾ, ਜਿਹੜਾ ਮੋਦੀ ਆ ਉਹ ਵੀ ਰੋਟੀ ਉਹ ਖਾਂਦਾ, ਕਣਕ ਦੀ ਖਾਂਦਾ ਨਾ, ਸਾਡੀ ਕਣਕ ਦੀ ਰੋਟੀ ਖਾਂਦਾ ਨਾ ਮੋਦੀ। ਅੰਬਾਨੀ ਅਡਾਨੀ ਆ ਉਹ ਸਾਡੀ ਕਣਕ ਦੀ ਰੋਟੀ ਖਾਂਦੇ ਆ ਨਾ, ਕਿਤੇ ਉਹ ਰੋਟੀ ਲੋਹੇ ਦੀ ਨਹੀਂ ਖਾਂਦੇ, ਸਾਡੀ ਕਣਕ ਪੈਦਾ ਕੀਤੀ ਦੀ ਰੋਟੀ ਖਾਂਦੇ ਆ ਤੇ ਸਾਡੇ ਨਾਲ ਇੰਨਾ ਵਿਤਕਰਾ ਕਰਦੇ ਆ। ਜੇ ਇਹੋ ਸਾਡੀਆਂ ਮੰਨੀਆਂ ਮੰਗਾਂ ਉਦੋਂ ਮੰਨਦੇ ਤੇ ਆਹ ਜਿਹੜਾ ਸਾਨੂੰ ਨਾ ਸੜਕਾਂ ਤੇ ਬਹਿਣਾ ਪੈਂਦਾ। ਜਿਹੜੇ ਕਈ ਸਾਡੇ ਇਹੋ ਜਿਹੇ ਬਜ਼ੁਰਗ ਆ ਜਿਹਨਾਂ ਨੂੰ ਘਰ ਪੋਤੇ ਵਾਲੇ ਲੱਤਾਂ ਘੁੱਟਣ ਡਏ ਹੁੰਦੇ ਇਹਨਾਂ ਦੀਆਂ ਵੀ ਦਾਦਾ ਜੀ ਤੁਸੀਂ ਲੱਤਾਂ ਘੁੱਟ ਦਈਏ ਤੇ ਇੱਥੇ ਭੁੰਜੇ ਪਏ, ਤੁਸੀਂ ਵੇਖਿਆ ਖੁਦ ਭੁੰਜੇ ਪੈਣ ਡੇ। ਕੀ ਇਹ ਸਰਕਾਰਾਂ ਇਹ ਇਹੋ ਜਿਹੀਆਂ ਹੁੰਦੀਆਂ ਨੇ? ਸਰਕਾਰਾਂ ਹੁੰਦੀਆਂ ਨੇ ਜਿਹੜੇ ਹਮਦਰਦੀ ਕਰਨ ਥੱਲੇ। ਰਾਜ ਹੀ ਮਹਾਰਾਜਾ ਰਣਜੀਤ ਸਿੰਘ ਦਾ, ਜਿਹਦੇ ਰਾਜ ਦੇ ਵਿੱਚ ਕੋਈ ਦੁਖੀ ਨਹੀਂ, ਤਾਂ ਅੱਜ ਵੇਖ ਲਓ ਸੁਖੀ ਕੋਈ ਵੀ ਨਹੀਂ। ਸਾਰੇ ਮੋਦੀ ਤੋਂ ਵੀ ਲੋਕ ਔਖੇ, ਭਗਵੰਤ ਮਾਨ ਤੋਂ ਵੀ। ਭਗਵੰਤ ਮਾਨ ਸਾਡਾ ਹੀ, ਸਾਡੀਆਂ ਇਹਨਾਂ ਵੋਟਾਂ ਬਣਿਆ, ਉਹ ਨਹੀਂ ਸਾਡਾ ਬਣਿਆ ਤੇ ਮੋਦੀ ਨੇ ਸਾਡੇ ਕਿੱਥੋਂ ਬਣਨਾ ਹੈ?
ਬਿਲਕੁਲ ਬਾਪੂ ਜੀ, ਦੇਖੋ ਤੁਹਾਡਾ ਨੁਕਸਾਨ ਵਾਹਵਾ ਹੋ ਗਿਆ। ਦੇਖੋ ਉਧਰ ਕਿਸਾਨ ਸਾਰੇ ਆ ਕੇ ਇਹ ਦੇਖ ਰਹੇ ਨੇ, ਜਿਹੜੇ ਆਸ-ਪਾਸ ਦੇ ਕਿਸਾਨ ਨੇ, ਤੇ ਕਿੰਨਾ ਕੁ ਨੁਕਸਾਨ ਹੋਇਆ। ਹੋਰ ਬਾਪੂ ਜੀ ਕਿਹੜੇ ਕਿਹੜੇ ਸੀ ਬਜ਼ੁਰਗਾਂ ਦੇ ਅੰਦਰ ਜਿਹੜਾ ਨਾਲ ਗੱਲਬਾਤ ਕਰ ਸਕਦੇ ਆਪਾਂ? ਆ ਜੀ ਇੱਕ ਤੇ ਜਿਹੜਾ ਆ ਤੁਹਾਨੂੰ ਬੰਦਾ ਦਿਖਾ ਦਿੰਦਾ ਤੇ ਸਮਾਨ ਸੜਿਆ ਹੋਇਆ ਦਿਖਾ, ਤੇ ਇੱਧਰ ਆ ਜਿਹੜਾ ਵੀਰ ਸੀ ਅੰਦਰ ਸੀ। ਬਾਪੂ ਜੀ ਤੁਸੀਂ ਅੰਦਰ ਸੀ? ਵਾਹਿਗੁਰੂ ਜੀ ਆ ਸੀ ਅੰਦਰ, ਪਰ ਤੁਸੀਂ ਫਿਰ ਉਹਨੂੰ ਬਚਾਇਆ ਕਿਦਾਂ?
ਇਹ ਤੇ ਆਵਾਜ਼ ਮਾਰੀ ਟਰਾਲੀ ਨੂੰ, ਟਰਾਲੀ ਚ ਖਿੱਚ ਕੇ ਕੱਢਿਆ, ਫਿਰ
ਆਵਾਜ਼ ਮਾਰੀ ਕਿਵੇਂ ਕੱਢਿਆ? ਆਹ ਬੰਦਾ ਵਿੱਚ ਰਹਿ ਗਿਆ ਸੀ ਵੀ ਟਰਾਲੀ 'ਚ ਕੱਲ ਫਿਰ ਤੇ ਇਹਨੂੰ ਇਹਨੂੰ ਤਾਂ ਪਤਾ ਨਹੀਂ ਸੁੱਤਾ ਹੋਇਆ ਸੀ।
ਸੁੱਤਾ ਹੈ, ਇਹ ਸੁੱਤਾ ਹੈ, ਇਹ ਤੇ ਖਿੱਚ ਕੇ ਆਵੇ, ਸੱਟ ਵੀ ਲੱਗੀ ਹੈ।
ਕੀ ਕੀ ਲਾ ਸੱਟ ਸੁੱਟ ਲੱਗੀ ਹੈ?
ਬੱਕੀ ਸੱਟ ਵੱਜ ਗਈ ਮੇਰੇ ਮੇਰੇ
ਉਹ ਜਦੋਂ ਖਿੱਚਿਆ ਗਿਆ ਹਨਾ, ਬਾਹਰ ਕੱਢਿਆ।
ਹਾਂਜੀ ਹਾਂਜੀ, ਖਿੱਚ ਪੈ ਗਈ।
ਇਹ ਤਾਂ ਮੌਤ ਵੀ ਹੋ ਸਕਦੀ ਕਿਸੇ ਨਾ ਕਿਸੇ ਦੇ ਹਨਾ ਭਾਈ, ਜਾਂ ਇਹਨਾਂ ਦੀ
ਅੱਗ ਦਾ ਜ਼ਿਆਦਾ ਜ਼ੋਰ ਸੀ, ਅੱਗ ਦਾ ਜ਼ਿਆਦਾ ਜ਼ੋਰ ਹੋਣ ਕਰਕੇ ਨਾ ਉੱਠਿਆ, ਤੈਨੂੰ ਖਿੱਚਣਾ ਪਿਆ। ਜਦੋਂ ਖਿੱਚਿਆ ਤਾਂ ਥੱਲੇ ਮੁੜ ਕੇ
ਜੇ ਕੋਈ ਧਿਆਨ ਨਾ ਦਿੰਦਾ ਵੀ ਬੰਦਾ ਸੋਚਦਾ ਲੰਗਰ ਛਕਣ ਗਿਆ ਜਾਂ ਕਿਤੇ ਗਿਆ।
ਤੇ ਇਹ ਇਹਦੀ ਕਿਸਮਤ ਚੰਗੀ ਸੀ ਤੇ ਉਹਨੇ ਮੁੰਡੇ ਨੇ ਧੋਇਆ, ਜਦੋਂ ਧੋਇਆ ਥੱਲੇ ਡਿੱਗ ਪਿਆ, ਮੁੜ ਕੇ ਉੱਠਿਆ ਤੇ ਉਹਦੇ ਸੱਟ ਦੇ ਲੱਗ ਗਈ ਵਿਚਾਰੇ ਦੇ, ਸੱਟ ਵੀ ਲੱਗ ਗਈ। ਚਲੋ ਸੱਟ ਤੇ ਠੀਕ ਹੋ ਜੂਗੀ, ਜੇ ਕਿਤੇ ਅੱਗ ਲੱਗ ਜਾਂਦੀ ਤੇ ਫੇਰ ਤਾਂ ਕੰਮ ਮੁਸ਼ਕਲ ਸੀ ਨਾ।
ਬਿਲਕੁਲ, ਦੇਖੋ ਫਿਰ ਜ- ਤੁਹਾਡੇ ਸਾਰੇ ਗਰਮ ਕੱਪੜੇ ਵੀ ਸੀ ਪਹਿਲੇ ਪਏ ਅਜੇ ਹਨਾ?
ਜਾਨ ਵੀ ਜਾ ਸਕਦੀ ਸੀ। ਸਾਰਾ ਕੁਝ, ਸਾਰਾ ਕੁਝ।
ਆਹ ਸਾਰਾ ਦੇਖੋ।
ਜਿਤਨਾ ਤੁਹਾਨੂੰ ਅੱਗੇ
ਆਹ ਦੇਖੋ ਸਾਰਾ ਕੁਝ ਸੜ ਕੇ ਸਵਾਹ ਹੋ ਗਿਆ। ਇਹ ਕੱਪੜੇ, ਹਾਂਜੀ, ਆਹ ਦਿਖਾ ਦਿੰਦੇ ਤੁਹਾਨੂੰ ਏਟੀਐਮ ਵਗੈਰਾ ਸਾਰਾ ਕੁਝ ਸੜ ਗਿਆ।
ਸਾਰਾ ਸਬੂਤ ਵਿਖਾ
ਹੁਣ ਤੁਹਾਨੂੰ ਦਿਖਾਉਂਦੇ ਵਿੱਚ। ਆਹ ਦੇਖੋ ਤੁਸੀਂ।
ਆ ਮੇਰਾ ਜਥੇਬੰਦੀ ਦਾ
ਕੱਲੀ ਅਲੀ ਜਥੇਬੰਦੀ ਦਾ ਕਾਰਡ ਆ, ਪੈਸੇ ਵੀ ਸੜ ਗਏ ਨਾ ਓਏ।
ਕਸ਼ਮੀਰ ਸਿੰਘ ਫੱਤਾ। ਪੈਸੇ ਆ ਵੇਖੋ, ਆਹ ਪੰਜ ਪੰਜ ਸੌ ਦੇ ਨੋਟ ਵੀ ਵਿੱਚ ਹੈਗੇ ਆ, ਤੁਹਾਨੂੰ ਤੇ ਤੇ ਪੈਸੇ ਪੈਸੇ ਜਿਹੜੇ ਸੜੇ ਆ ਉਹ ਵੀ ਸਾਰੇ ਆ ਵੇਖੋ।
ਬਿਲਕੁਲ। ਪੈਸੇ ਵੀ ਸੜ ਕੇ ਸਵਾਹ ਹੋ ਗਏ। ਬਾਪੂ, ਕਿੰਨਾ ਕੁ ਨੁਕਸਾਨ ਹੋ ਗਿਆ ਟੋਟਲ, ਕਿੰਨਾ ਕੁ ਜਿਹੜਾ?
ਸਤਾਹਠ ਸੌ ਰੁਪਈਆ ਸੀ ਮੇਰਾ ਨਗਦ ਵਿੱਚ, ਪਰਸ ਦੇ ਵਿੱਚ ਜਿਹੜਾ ਅੰਦਰ ਪਿਆ ਸੀ ਮੇਰਾ।
ਸਤਾਹਠ ਸੌ ਰੁਪਇਆ?
ਸਤਾਹਠ ਸੌ ਰੁਪਈਆ ਨਗਦ ਮੇਰਾ ਸੀ, ਮੇਰੇ ਕੱਪੜੇ ਸੀ ਵਿੱਚ।
ਹਾਂਜੀ ਹਾਂਜੀ।
ਤੇ ਉਹ ਵੀ ਸਾਢੇ ਸੱਤ ਕੇ ਸਵਾਹ ਬੈਗ ਮੇਰਾ ਪੂਰਾ ਜਿਹੜਾ ਸੀ ਬੈਗ ਦਾ ਬੈਗ ਹੀ ਸੜ ਗਿਆ ਜਿਹੜਾ ਕੱਪੜੇ ਵਾਲਾ।
ਸਾਰਾ ਸੜ ਗਿਆ। ਹੁਣ ਕਿੰਨੇ ਕਿੰਨੇ ਕੁ ਬਜ਼ੁਰਗ ਦਿਨ ਚ ਇੱਥੇ ਰਹਿੰਦੇ ਸੀ ਜਿਹੜੇ ਮਤਲਬ ਕਿ ਅਹ, ਸਮਾਨ ਵੀ ਦਾ ਸਾਰਾ ਇੱਥੇ ਪਿਆ ਹੋਇਆ ਸੀ?
ਹਾਂਜੀ। ਇੱਥੇ ਅਸੀਂ ਛੇ ਜਣੇ ਹੁੰਦੇ ਹਾਂ। ਇਹ ਕੰਮ ਇਹ ਤੰਬੂ ਦੇ ਵਿੱਚ ਅਸੀਂ ਛੇ ਜਣੇ ਹੁੰਦੇ ਹਾਂ। ਤੇ ਉਹ ਕ- ਉਹ ਤਾਈਓ ਪੰਜ ਬਿਸਤਰੇ ਜਿਹੜੇ ਛੇ ਬਿਸਤਰੇ ਸੜੇ ਆ ਨਾ, ਉਹ ਤਾਈਓ ਛੇਆਂ ਜਣਿਆਂ ਦੇ ਸੀ ਨਾ, ਮੰਜੇ ਵੱਖੋ ਵੱਖਰੀ।
ਤੁਹਾਡੀ ਇੱਕ ਛੰਨ ਛੇ ਜਣੇ ਸੀ, ਬਾਕੀ ਛੰਨਾਂ ਦਾ ਹਿਸਾਬ
ਹਾਂ ਹਾਂ ਬਾਕੀ ਉਹ ਉਧਰ ਨਾਲ ਦੀ ਛੰਨ 'ਚ ਵੀ ਬੰਦੇ ਕਾਫੀ ਰਹਿੰਦੇ ਨੇ।
ਬਿਲਕੁਲ। ਆਹ ਤੁਸੀਂ ਦੇਖੋ ਤੇ ਆ ਸਾਰੇ ਆ ਦੇਖੋ ਪਰਾਲੀ ਕਾਫੀ ਸ- ਪਈ ਹੋਈ ਆ ਤੇ ਸਾਰਾ ਸਮਾਨ ਸੜ ਗਿਆ। ਕੀ ਕਹੋਗੇ ਪ੍ਰਧਾਨ ਜੀ, ਇਹ ਜਿਹੜਾ ਸਾਰਾ ਤੁਹਾਡੇ ਬਜ਼ੁ- ਬਜ਼ੁਰਗਾਂ ਨੂੰ ਨੁਕਸਾਨ ਹੋਇਆ ਕਿਸਾਨਾਂ ਦਾ, ਕਿਵੇਂ ਭਰਪਾਈ ਭਰਪਾਈ ਕਰੋਗੇ ਆਪਸ ਵਿੱਚ ਰਲ ਕੇ, ਕਿੱਦਾਂ ਤੁਸੀਂ ਹੈ?
ਦੇਖੋ ਜੀ, ਉਹ ਤਾਂ ਸੰਘਰਸ਼ ਚ ਆਏ ਆ।
ਹਾਂਜੀ।
ਪਰ ਨਫੇ ਨੁਕਸਾਨ ਤਾਂ ਹੋਣੇ ਹੀ ਹੋਣੇ ਆ। ਚਲੋ ਉਹ ਤਾਂ ਜੇ ਕੋਈ ਹੈਗਾ ਸਾਡੇ ਵਿੱਚ ਦੁਬਾਰਾ ਨਹੀਂ ਲੈ ਸਕਦਾ, ਪਹਿਲਾਂ ਹੀ ਕੋਈ ਹਾਲਤ ਇੱਦਾਂ ਦੀ ਹੋ, ਚਲੋ ਉਹਦੀ ਮਦਦ ਵੀ ਕਰਾਂਗੇ ਅਸੀਂ। ਠੀਕ ਹੈ, ਜਿਵੇਂ ਵੀ ਜਥੇਬੰਦੀ ਦਾ ਫੈਸਲਾ ਹੋਵੇ, ਮੀਟਿੰਗਾਂ ਚੱਲ ਰਹੀਆਂ ਇਸੇ ਦੇ ਵੀ, ਤੇ ਉਹਦੀ ਭਰਪਾਈ ਜਿਹਦੀ ਲੋੜ ਮੁਤਾਬਕ ਜ਼ਰੂਰ ਹੋਣੀ ਚਾਹੀਦੀ ਹੈ। ਤੇ
ਜੇ ਮੰਨ ਲਓ ਇੱਥੇ ਕਿਸਾਨਾਂ ਦਾ ਨੁ- ਨੁਕਸਾਨ ਜਿਹੜਾ ਆਪਾਂ ਗੱਲ ਕਰਦੇ ਹਾਂ, ਨੁਕਸਾਨ ਇੰਨਾ ਜ਼ਿਆਦਾ ਹੋ ਗਿਆ, ਪਹਿਲਾਂ ਬਣਾਉਣ ਵਾਸਤੇ ਪੈਸਾ ਤੁਸੀਂ ਲਾਇਆ, ਹੁਣ ਦੁਬਾਰਾ ਫਿਰ ਬਣਾਓਗੇ, ਤੀਜੀ ਵਾਰੀ ਹੋ ਜਾਣਾ ਨਾ।
ਨਹੀਂ, ਉਹ ਤਾਂ ਹੈ ਹੀ ਆ ਜੀ, ਇਹ ਤਾਂ ਸਰਕਾਰਾਂ ਨੂੰ ਸਾਹਮਣੇ ਦਿਸ ਨਹੀਂ ਡਿਆ ਵਾ। ਤੁਹਾਡੇ ਅਹ, ਜ਼ਰੀਏ ਰੋਜ਼ ਨੁਕਸਾਨ ਕੋਈ ਨਾ ਕੋਈ ਹੋਣ ਡਿਆ, ਟਾਈਮ ਦਾ ਨੁਕਸਾਨ ਹੋਣ ਡਿਆ ਵਾ, ਡੀਜ਼ਲ ਬ- ਆਪਣਾ ਬਾਲ ਕੇ ਇੱਥੇ ਕਿਸਾਨ ਆਇਆ। ਸਰਕਾਰ ਨੂੰ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਤੇ ਜਾਇਜ਼ ਮੰਗਾਂ ਵਾ, ਠੀਕ ਹੈ। ਜੋ ਅੱਜ ਵੀ ਮੰਗ ਲੈਂਦੇ ਤੇ ਇੱਥੋਂ ਮੰਨ ਲੈਂਦੇ ਤੇ ਉੱਠ ਕੇ ਵਾਪਸ ਚਲੇ ਜਾਣਗੇ। ਨੁਕਸਾਨ ਅੱਗੇ ਤਾਂ ਵੇਖੋ ਜੀ, ਜਿਹੜੀ ਹੁਣ ਅੱਗ ਆ, ਇਹਨੇ ਅਗਲੇ ਦਿਨਾਂ ਦੇ ਵਿੱਚ ਹੋਰ ਵੀ ਖਤਰਾ ਇਹਦਾ ਵੱਧ ਜਾਂਦਾ ਵਾ।
ਤੇ ਜਿਹੜੇ ਬੰਦੇ ਜਿਹੜੇ ਜਿਹਨਾਂ ਸ- ਜਿਹੜਾ ਘਰ ਸੜ ਗਏ ਆ, ਉਹ ਬੰਦੇ ਹੁਣ ਰਾਤ ਨੂੰ ਰਹਿੰਦੇ ਕਿੱਥੇ ਪਿਆ? ਉਹ ਵੀ ਤੰਗੀ ਹੋ ਗਈ ਹੋਣੀ ਹੈ।
ਹਾਂ ਜੀ, ਹੁਣ ਇਦਾਂ ਹੀ ਆ, ਬਸ ਇੱਕ ਦੂਜੇ ਦੇ ਨਾਲ ਹੀ ਕੁਛ ਆ ਰਹਿਣ ਬਸੇਰਾ ਬਣਿਆ, ਇਹਦੇ ਵਿੱਚ ਦੋ ਚਾਰ ਹੋ ਜਾਂਦੇ, ਇਦਾਂ ਹੀ ਬਸ ਰਲ ਮਿਲ ਕੇ ਟਾਈਮ ਪਾਸ ਕਰ ਰਹੇ ਆ ਜੀ।
ਜਿੰਨਾ ਚਿਰ ਦੁਬਾਰਾ ਨਹੀਂ ਇਹਨਾਂ ਨੂੰ ਕਰ ਲੈਂਦੇ ਫਿਰ ਠੀਕ।
ਬਿਲਕੁਲ, ਦੇਖਿਆ ਜਾਏ ਤੇ ਕੱਲੀ ਕੱਲੀ ਚੀਜ਼ ਸੜ ਗਈ ਹੈ ਨਾ ਭਾਜੀ, ਕੋਈ ਸਮਾਨ ਨਿਕਲ ਕੱਢਣ ਜੋਗਾ ਬੱਲੇ ਨਹੀਂ।
ਨਹੀਂ ਜੀ, ਕੋਈ ਨਹੀਂ, ਅੱਜ ਅਸੀਂ ਵਾਪਸ ਭੇਜੇ ਬੰਦੇ ਦੁਬਾਰਾ ਕੱਪੜੇ ਲੈਣ ਵਾਸਤੇ, ਜਿਹੜੇ ਮਤਲਬ ਸੱਤ ਅੱਠ ਬੈਗ ਉਹੀ ਰਹਿ ਗਿਆ ਜੀ, ਬਸ ਜਿਹੜੇ ਗੱਲ ਪਾਈ ਰਹਿ ਗਏ ਆ।
ਕੱਪੜੇ ਸੜ ਗਏ ਹੋਏ ਆ। ਜਿਹੜਾ ਪਾਇਆ ਉਹੀ ਰਹਿ ਗਿਆ।
ਤੇ ਬਾਕੀ ਚਲੋ ਕੋਈ ਨਾ, ਆਪੇ ਕੱਲ ਨੂੰ ਆ ਜਾਣਾ।
ਉਹ ਕੱਲ ਕਰ ਲੈਣੇ ਆ ਜੀ ਅਸੀਂ ਮੈਂਬਰ। ਤੁਸੀਂ ਜਾਇਜ਼ਾ ਲੈਣਾ ਆਏ ਸੀ ਅੰਕਲ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਲਕਾ ਸਨੌਰ, ਜਿੱਥੇ ਮੋਰਚਾ ਲੱਗਿਆ ਇਹ ਸਾਡਾ ਹਲਕਾ ਘਨੌਰ, ਵਿਧਾਨ ਸਭਾ ਹਲਕਾ ਘਨੌਰ, ਮੇਰਾ ਹਲਕਾ ਨਾਲ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਨੌਰ ਹਲਕਾ ਪੈਂਦਾ। ਜਿਸ ਦਿਨ ਦਾ ਇਹ ਲੰਗਰ ਮੋਰਚਾ ਲੱਗਿਆ ਹੈ, ਉਸ ਦਾ ਹੀ ਉਸ ਦਿਨ ਦਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਡੇ ਪ੍ਰਧਾਨ ਸਰਦਾਰ ਰਜਿੰਦਰ ਸਿੰਘ ਧਾਮੀ ਦੇ ਹੁਕਮਾਂ ਮੁਤਾਬਕ ਇੱਥੇ ਗੁਰੂ ਦਾ ਲੰਗਰ ਚੱਲ ਰਿਹਾ ਹੈ ਤੇ ਨਾਲ ਹੀ ਦਵਾਈਆਂ ਦਾ ਲੰਗਰ ਵੀ ਚੱਲ ਰਿਹਾ ਹੈ। ਮੇਰੀ ਇੱਥੇ ਡਿਊਟੀ ਆ, ਮੈਂ ਤੀਜੇ ਚੌਥੇ ਦਿਨ।
ਉਹ ਜਿਹੜੀ ਆ ਅੱਗ ਲੱਗੀ ਆ, ਜਿਹੜੇ ਆਪਣੇ ਪ- ਕਿਸਾਨਾਂ ਦੇ ਨੁਕਸਾਨ ਹੋਇਆ, ਇਹ ਜੇ ਤੁਸੀਂ ਜਾਇਜ਼ਾ ਲੈਣ ਆਏ ਹੋ ਪਹਿਲਾਂ ਤੇ ਇਹਦੇ ਕੋਈ ਮੁਆਵਜ਼ਾ ਵਗੈਰਾ ਵੀ ਤੁਸੀਂ?
ਇੱਕ ਮਿੰਟ, ਮੈਂ ਤਾਂ ਮੈਨੂੰ ਕੱਲ੍ਹ ਅੱਜ ਹੀ ਪਤਾ ਲੱਗਿਆ ਸੀ, ਕੱਲ੍ਹ ਪਤਾ ਲੱਗਿਆ ਸੀ। ਕੱਲ੍ਹ ਅਸੀਂ ਬਾਹਰ ਸੀਗੇ, ਮੈਂ ਅੱਜ ਹੀ ਆਇਆ। ਅੱਜ ਫਿਰ ਅਸੀਂ ਸਲਾਹ ਕਰਕੇ ਇੱਥੇ ਪਹੁੰਚੇ ਹਾਂ, ਮੈਂ ਦੇਖੀ ਕੀ ਹੋਇਆ।
ਹਾਂਜੀ।
ਮੈਂ ਜ਼ਿਆਦਾ ਕੁਛ ਨਾ ਕਹਿੰਦਾ ਹੋਇਆ, ਮੈਂ ਆਪਣੇ ਨਿੱਜੀ ਕੋਟੇ ਚੋਂ ਪੰਦਰਾਂ ਹਜ਼ਾਰ ਰੁਪਈਆ ਇਹਨਾਂ ਵੀਰਾਂ ਨੂੰ ਛੇਤੀ ਤੋਂ ਛੇਤੀ ਭੇਜਾਂਗਾ। ਤੇ ਬੜੀ ਮਾੜੀ ਗੱਲ ਹੈ ਸੈਂਟਰ ਸਰਕਾਰ ਦੀ, ਜਿਹੜੀ ਕਿ ਲੰਮੇ ਸਮੇਂ ਤੋਂ ਇਹ ਮੋਰਚਾ ਇੱਥੇ ਚੱਲ ਰਿਹਾ ਹੈ।
ਬਿਲਕੁਲ ਤੁਸੀਂ
ਕਿਸਾਨਾਂ ਦੀਆਂ ਮੰਗਾਂ ਸਰਕਾਰ ਨੇ ਪਿਛਲੇ ਸਮੇਂ ਮੰਨੀਆਂ ਸੀ, ਪਰੰਤੂ ਉਹਨਾਂ ਦੇ ਨਲਾਇਕੀ ਕਾਰਨ, ਮੰਗਾਂ ਨਾ ਮੰਨਣ ਕਾਰਨ ਇਹ ਕਿਸਾਨ ਵੀਰਾਂ ਨੂੰ ਇੱਥੇ ਮੋਰਚਾ ਲਾਉਣਾ ਪੈ ਰਿਹਾ, ਜਿਹੜਾ ਪਿਛਲੇ ਦੋ ਤਿੰਨ ਮਹੀਨਿਆਂ ਤੋਂ ਚੱਲ ਰਿਹਾ ਹੈ। ਤੇ ਇਸ ਲਈ ਅੱਜ ਸਰਕਾਰ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹਨਾਂ ਦੀਆਂ ਮੰਗਾਂ ਛੇਤੀ ਛੇਤੀ ਮੰਨੀਆਂ ਜਾਣ ਤਾਂ ਕਿ ਕਿਸਾਨ ਆਪਣੇ ਕੰਮ ਕਾਰ ਜਾ ਕੇ ਦੇਖਣ। ਇੱਥੇ ਜਿਹੜੇ ਕਿਸਾਨ ਇੱਥੇ ਰੁਲ ਰਹੇ ਹਨ, ਉਹਨਾਂ ਨੂੰ ਇੱਥੇ ਰੁਲਣਾ ਨਾ ਪਵੇ।
ਇਹ ਕਿਸਾਨ ਦਾ ਟਰੈਕਟਰ ਵੀ ਸੜ ਗਿਆ, ਟਰਾਲੀ ਵੀ ਸੜ ਗਈ ਆ। ਵੀ ਤੁਸੀਂ ਆਪਣੇ ਵੱਲੋਂ ਉੱਥੇ ਜਾ ਕੇ ਗੱਲਬਾਤ ਕਰੋਗੇ, ਇਸ ਲਈ ਉਹ ਰੱਖੋਗੇ ਉਹਨਾਂ 'ਚ ਗੱਲ?
ਜੋ ਮੈਂ ਐਲਾਨ ਕੀਤਾ ਹੈ ਪੰਦਰਾਂ ਹਜ਼ਾਰ ਦਾ, ਉਹ ਮੈਂ ਆਪਣੇ ਨਿੱਜੀ ਕੋਟੇ 'ਚ ਦਊਂਗਾ। ਬਾਕੀ ਸਾਡੀ ਮੀਟਿੰਗ ਹੈ ਪਰਸੋਂ ਨੂੰ, ਉੱਥੇ ਮੈਂ ਜਾਣਾ। ਮੈਂ ਅੰਤਰ ਕਮੇਟੀ ਮੈਂਬਰ ਹਾਂ ਮੈਂ ਇਸ ਟਾਈਮ।
ਹਾਂ, ਉਹ ਚੀਜ਼ ਦਾ- ਹਾਂਜੀ।
ਮੈਂ ਅੰਤਰ ਕਮੇਟੀ ਦੀ ਮੀਟਿੰਗ ਹੋਈ, ਉਹਦੇ 'ਚ ਪ੍ਰਧਾਨ ਜੀ ਨਾਲ ਵਿਚਾਰਾਂਗੇ। ਹੋਰ ਵੀ ਜੇ ਉੱਧਰੋਂ ਕੋਈ ਮਦਦ ਬਣ ਸਕਦੀ ਹੈ, ਜ਼ਰੂਰ ਇਹਨਾਂ ਨੂੰ ਦੇਵਾਂ।
ਬਿਲਕੁਲ ਜੀ, ਆ ਸਹਿਯੋਗ ਵੀ ਆਉਣਾ ਜ਼ਰੂਰੀ ਆ, ਕਿਉਂ ਕਿਸਾਨਾਂ ਦੇ ਫਾਈਨੈਂਸ਼ੀਅਲੀ ਇੱਥੇ ਸਾਰਾ ਖਰਚਾ ਨਾ ਵੀਰ ਜੀ ਲਾਈ ਜਾ ਰਹੇ, ਸਾਰਾ ਕੁਝ ਕਰੀ ਜਾ ਰਹੇ ਆ, ਪਰ ਪੱਲਿਓਂ ਹੁਣ ਕਿੱਥੋਂ ਕਿੱਥੋਂ ਬੰਦਾ ਇਕੱਠਾ ਕਰੇ? ਪਰ ਆਹ ਸੰਸਥਾਵਾਂ ਜੋ ਸਾਥ ਦਿੰਦੀਆਂ, ਕਿਵੇਂ ਲੱਗਦਾ?
ਦੇਖੋ ਜੀ, ਇਹਨਾਂ ਦਾ ਫਰਜ਼ ਵੀ ਬਣਦਾ ਵਾ, ਚਲੋ ਸਾਡੀਆਂ ਚੁਣੀਆਂ ਹੋਈਆਂ ਸੰਸਥਾਵਾਂ ਨੇ ਇਹ, ਬਾਕੀ ਜਿੰਨਾ ਵੀ ਇਹ ਕਰਦੇ ਆ, ਜੇ ਇਹਨਾਂ ਦੀ ਮਿਹਰਬਾਨੀ। ਹੁਣ ਸਰਕਾਰ ਦੇ ਵਿੱਚ ਤਾਂ ਹੈ ਨਹੀਂ ਕਿ ਆਪਾਂ ਜ਼ੋਰ ਦੇ ਕੇ ਕਹੀਏ, ਤਾਂ ਸਰਕਾਰ ਦੇ ਫਰਜ਼ ਬਣਦੇ ਆ ਕਿ ਇਹੋ ਜਿਹੇ ਨੁਕਸਾਨਾਂ ਦੀ ਭਰਪਾਈ ਕਰਨਾ, ਕਿਉਂਕਿ ਉਹਨਾਂ ਦੀ ਵਜ੍ਹਾ ਕਰਕੇ ਇੱਥੇ ਕਈ ਦਿਨ ਪਹਿਲਾਂ ਇਹ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਰਹੇ ਕਿ ਇੱਥੇ ਪ੍ਰਬੰਧ ਕਰਕੇ ਦਿਓ ਲਾਈਟਾਂ ਦਾ, ਜਿਵੇਂ ਬਿਜਲੀ ਦਾ।
ਬਿਲਕੁਲ।
ਆ ਤੁਹਾਡੇ ਸਾਹਮਣੇ ਵੇਖ ਲਓ ਕਿਵੇਂ ਤਾਰਾਂ ਬਾਹਰ ਨਿਕਲੀਆਂ, ਤਾਂ ਸੁਭਾਵਿਕ ਹੈ ਹਾਦਸੇ ਤੇ ਇਹੋ ਜਿਹੇ ਹੋਣੇ ਹੀ ਹੋਣੇ।
ਅੱਗ ਲੱਗ ਸਕਦੀ ਹੈ।
ਬਿਲਕੁਲ ਜੀ, ਬਿਲਕੁਲ।
ਅਰ ਕਿਸੇ ਨੂੰ ਕਰੰਟ ਵੀ ਜੇ ਮੰਨ ਲਓ ਆ ਜਿਹੜੀ ਲਾਈਨ ਲੱਗ ਰਹੀ ਹੈ ਲੋਹੇ ਦੀ ਆ, ਜੇ ਟੱਚ ਹੋ ਜਾਏ ਇਹਦੇ ਨਾਲ ਤੇ ਅੱਗੇ ਖਤਮ, ਬੰਦਾ ਬੰਦਾ ਖਤਮ ਵੀ ਹੋ ਸਕਦਾ ਬਾਪੂ ਜੀ, ਜਿਵੇਂ ਆਹ ਜਿਹੜੀ ਪੂਰੀ ਲਾਈਨ ਆ।
ਮੈਂ ਇੱਕ ਮਿੰਟ।
ਵੇਖੋ ਜੀ, ਜੋ ਸ਼੍ਰੋਮਣੀ ਕਮੇਟੀ ਵਾਲਿਆਂ ਨੇ ਸ- ਸਾਡੀ ਮਦਦ ਕੀਤੀ ਆ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂ ਇਸੇ ਤਰ੍ਹਾਂ ਇਹਨਾਂ ਅੱਗੇ ਲੰਗਰ ਦੀ ਬਹੁਤ ਵੱਡੀ ਸੇਵਾ ਕਰਨ ਰਿਹਾ ਹੈ। ਤੇ ਹੁਣ ਜਿਹੜਾ ਅੱਜ ਇਹਨਾਂ ਸਾਨੂੰ ਕਿਹਾ ਵੀ ਆਪਣੇ ਕੋਟੇ ਚੋਂ ਪੰਦਰਾਂ ਹਜ਼ਾਰ ਦਾਂਗੇ, ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂ ਇਹਨਾਂ ਦੇ ਸਿਰ ਤੇ ਆ ਧਰਨਾ ਚੱਲਣ ਡਿਆ। ਆਹ ਇਲਾਕੇ ਦੀ ਬਹੁਤ ਸਾਨੂੰ ਵੱਡੀ ਸਮਰੱਥਾ, ਇਹ ਬਹੁਤ ਸਾਡੀ ਸੇਵਾ ਕਰਨ ਡਿਆ। ਅਸੀਂ ਪਿੰਡ ਵੀ ਜਦੋਂ ਘਰ ਜਾਂਦੇ ਹਾਂ ਉਦੋਂ ਇਹੋ ਗੱਲਾਂ ਕਰਦੇ ਹਾਂ ਵੀ ਮਹਾਰਾਜ ਸੱਚੇ ਪਾਤਸ਼ਾਹ ਸਾਡੇ 'ਚ ਰੱਬ ਹੈਗਾ ਸਾਡੇ ਲੋਕਾਂ 'ਚ, ਜਿਹੜੀ ਐਡੀ ਵੱਡੀ ਸਾਡੀ ਸੇਵਾ ਕਰਨ ਡਿਆ। ਅਸੀਂ ਜਥੇਬੰਦੀਆਂ ਜੋ ਸ਼੍ਰੋਮਣੀ ਕਮੇਟੀ ਵਾਲੇ ਬਹੁਤ ਬਹੁਤ ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਦਾ ਬਹੁਤ ਵੱਡਾ ਸਾਨੂੰ ਸਹਿਯੋਗ ਆ। ਇਹ ਸਹਿਯੋਗ ਦੇ ਨਾਲ ਹੀ ਇਹ ਧਰਨਾ ਚੱਲਣ ਡਿਆ ਜੀ। ਅਸੀਂ ਇਹਨਾਂ ਦਾ ਧੰਨਵਾਦ ਆਪਣੇ ਵੱਲੋਂ ਕਰਦੇ
ਬਿਲਕੁਲ ਜੀ। ਜਿਹੜੀ ਆ ਮੈਂ ਗੱਲ ਪੁੱਛ ਰਿਹਾ ਸੀ ਤੁਹਾਨੂੰ, ਜਿਹੜੀ ਲਾਈਨ ਆ ਜਾਂ ਲੋਹੇ ਦੀ ਲਾਈਨ ਆ, ਜੇ ਟੱਚ ਹੋ ਜਾਏ ਤੇ ਸਾਰੇ ਅੱਗੇ ਕਰੰਟ।
ਸਾਰਾ ਬਹੁਤ ਵੱਡਾ ਨੁਕਸਾਨ ਹੁੰਦਾ। ਮੈਂ ਤਾਂ ਪਹਿਲਾਂ ਉੱਥੇ ਬੋਲਿਆ ਸੀ ਵੀ ਇਸ ਇਹ ਹੁਣ ਇਹ ਚਾਹੁੰਦੇ ਆ ਵੀ ਇੱਕ ਦੋ ਬੰਦੇ ਇਹਨਾਂ ਦੇ ਮਰਨ ਤਾਂ ਫਿਰ ਇਹਨੂੰ ਸੈੱਟ ਕਰੀਏ। ਉਹ ਵੇਖੋ ਸਾਰੇ ਨਾ ਨੰਗੀ ਤਾਰ, ਜੇ ਮਾੜਾ ਟੱਚ ਕਰ ਜੇ ਤੇ ਕਿੰਨੇ ਕਿਸਾਨ ਨਾਲ ਲੱਗਣਗੇ, ਸਾਰੇ ਤੰਬੂ ਲੋਕ ਲਾਈਨ ਪਾਰ ਕਰਨੇ ਇੱਕ ਦੂਜਾ।
ਬਿਲਕੁਲ
ਇਹ ਤਾਂ ਬਹੁਤ ਵੱਡੀ ਅਣਗਹਿਲੀ ਇਹਨਾਂ ਦੇ, ਅਸੀਂ ਅੱਗੇ ਦੋ ਵਾਰ ਕਰ ਗਏ ਹਾਂ।
ਆ- ਆਇਆ ਹੀ ਨਹੀਂ ਕੋਈ ਬੱਤੀ ਵਾਲਾ, ਕੋਈ ਆਇਆ ਹੀ ਨਹੀਂ
ਇਹ ਤਾਂ ਕੋਈ ਆਇਆ ਸਵੇਰ ਤੱਕ ਇਹ ਪੁੱਛਿਆ ਨਹੀਂ ਆਣ ਕੇ ਵੀ ਹਾਂ ਜੀ।
ਪੁੱਛਿਆ ਨਹੀਂ ਗਿਆ।
ਤੇ ਇਹ ਜ- ਜਿਹੜੀਆਂ ਅ, ਇੱਥੇ ਸਮਰੱਥਾ ਜਿਸ ਤਰ੍ਹਾਂ ਇਹਨਾਂ ਦਾ ਕੀਤਾ, ਇਹ ਉਹ ਆਣ ਕੇ ਸਾਡੇ ਨਾਲ ਸ- ਮਹਿਸੂਸ ਕਰਦੇ ਆ,
ਕੱਲ ਦਾ ਨਹੀਂ ਕੋਈ ਆਇਆ ਤੇ ਟੈਲੀਫੋਨ ਕਰ ਕਰਕੇ ਤੇ ਲਾਈਟ ਜਗਾਈ।
ਬਿਲਕੁਲ
ਪਰ ਸ- ਸਰਕਾਰੀ ਬੰਦਾ ਕੋਈ ਨਹੀਂ ਸਾਡੇ ਕੋਲ ਪਹੁੰਚਿਆ ਵੀ।
ਬਿਲਕੁਲ
ਕੱਲ੍ਹ ਦੇ ਸਾਡੀਆਂ ਆਪਣੀਆਂ ਜਿਹੜੀਆਂ ਜਥੇਬੰਦੀਆਂ ਲੋਕਲ ਲਾਗੇ ਪਿੰਡਾਂ ਦੀਆਂ, ਉਹ ਸਾਨੂੰ ਸਹਿਯੋਗ ਦੇਣ ਡੀਆਂ ਨੇ ਵੀ ਕੋਈ ਗੱਲ ਨਹੀਂ, ਹੌਸਲਾ ਦੇਣ ਡੀਆਂ, ਕੋਈ ਗੱਲ ਨਹੀਂ, ਨੁਕਸਾਨ ਹੋ ਗਿਆ ਤੇ ਕੋਈ ਚਿੰਤਾ ਨਹੀਂ ਕਰਨੀ। ਤੇ ਅਸੀਂ ਤਾਂ ਧੰਨਵਾਦ ਕਰਦੇ ਹਾਂ ਇਲਾਕੇ ਇਸ ਦਾ ਸਾਰੇ ਦਾ, ਜਿਨ੍ਹਾਂ ਦਾ ਬਹੁਤ ਵੱਡਾ ਸਾਨੂੰ ਸਹਿਯੋਗ ਹੈ, ਲੰਗਰ ਬਹੁਤ ਵੱਡਾ।
ਬਿਲਕੁਲ ਬਹੁਤ ਬਿਲਕੁਲ ਜੀ। ਬਹੁਤ ਪੰਜਾਬ ਤੋਂ ਜਿਹੜੇ ਵੀਰ ਇੱਥੇ ਰਹਿ ਰਹੇ ਆ, ਮਤਲਬ ਆ ਕੇ ਆਹ ਬਾਰਡਰ ਦੇ ਉੱਤੇ, ਤੇ ਜਿਹੜੇ ਬਾਰਡਰ ਦੇ ਇਲਾਕਿਆਂ ਦਾ ਬਹੁਤ ਸਹਿਯੋਗ ਆ। ਤੁਹਾਨੂੰ ਦਿਖਾ ਦਿੰਦੇ ਆ ਜਿੱਥੇ ਕਰੰਟ, ਜਿੱਥੇ ਅੱਗ ਉੱਗ ਲੱਗੀ ਆ ਸਾਰੀ ਆ, ਜਿੰਨੇ ਵੀ ਕਿਸਾਨ ਇੱਥੇ ਜਾਇਜ਼ਾ ਲੈਣ ਆਏ ਆ। ਤੁਸੀਂ ਦੇਖੋ, ਤੁਸੀਂ ਦੇਖ ਰਹੇ ਹੋ ਕਿੰਨਾ ਕੁ ਨੁਕਸਾਨ ਹੋਰ ਵੀ ਹੋ ਸਕਦਾ ਸੀ, ਜਿਵੇਂ ਕਰੰਟ ਲੱਗ ਸਕਦਾ ਸੀ ਕਿਸੇ ਨੂੰ। ਉਸ ਤੋਂ ਬਾਅਦ ਵੀ ਦੇਖੋ ਅਜੇ ਤੱਕ ਕੋਈ ਵੀ ਇੱਥੇ ਪਹੁੰਚਿਆ ਨਹੀਂ ਹੈਗਾ। ਤੁਹਾਨੂੰ ਟਰਾਲੀ ਦਿਖਾ ਦਿੰਦੇ ਆ, ਉੱਧਰ ਆ ਜਾਓ, ਟਰਾਲੀ ਦੇ ਵਿੱਚ ਸਮਾਨ ਕਿਵੇਂ ਸੜਿਆ ਹੋਇਆ, ਤੇ ਬਿਲਕੁਲ ਆਪਾਂ ਦਿਖਾਵਾਂਗੇ ਤੁਹਾਨੂੰ ਕਿਤੇ ਜਾ ਕੇ। ਆਹ ਟਰਾਲੀ ਆ ਤੇ ਸੜ ਕੇ ਸਵਾਹ ਹੋ ਚੁੱਕੀ ਆ, ਆਹ ਸੜ ਕੇ ਸਵਾਹ ਹੋ ਚੁੱਕੀ ਆ। ਤੁਸੀਂ ਦੇਖੋ ਕਿੱਦਾਂ ਨੁਕਸਾਨ ਆ ਗਿਆ, ਇਨਵਰਟਰ ਵਗੈਰਾ ਸਾਰਾ ਕੁਝ ਸੜ ਗਿਆ, ਉਹਦੇ ਚ ਮੰਜੇ ਮੁੰਜੇ ਇਹਨਾਂ ਦੇ ਫੋਲਡਿੰਗ ਪਏ ਹੋਏ ਸੀ, ਇਹ ਸਾਰੇ ਸੜ ਗਏ, ਟਾਇਰ ਟੂਰ ਸੜ ਗਏ। ਹੁਣ ਟਰੈਕਟਰ ਦਿਖਾਉਂਦੇ ਆ, ਚਲੋ ਆਜੋ, ਟਰੈਕਟਰ ਵੀ ਤੁਹਾਨੂੰ ਉਧਰ ਪਰਾਂ ਖੜਿਆ ਹੋਇਆ, ਆਜੋ। ਜਿੱਥੇ ਤੁਹਾਨੂੰ ਟਰਾਲੀ ਦਿਖਾਈ, ਪਰਾਂ ਸਮਾਨ ਸੜਿਆ ਦਿਖਾਇਆ, ਉੱਥੇ ਟਰੈਕਟਰ ਵੀ ਸੜਿਆ ਨਾਲ। ਤੁਸੀਂ ਦੇਖੋ ਟਰੈਕਟਰ ਦਾ ਨੁਕਸਾਨ ਕਿੰਨਾ ਹੋਇਆ। ਬਾਪੂ ਜੀ ਥੋੜਾ ਇੱਧਰ ਹੋ ਜਾਓ। ਆਹ ਦੇਖੋ ਸਾਰਾ ਮਤਲਬ ਕਿ ਰੇਡੀਏਟਰ ਵਗੈਰਾ ਸਾਰਾ ਸੜ ਗਿਆ ਤੇ ਲਾਈਟਾਂ ਸੜ ਗਈਆਂ ਆ ਸਭ, ਮਤਲਬ ਕਿ ਹੈਂਡਲ ਵਗੈਰਾ ਉੱਤੇ ਬੂਫਰ ਲੱਗਾ ਹੋਇਆ, ਤੇ ਸੀਟਾਂ ਦੇਖੋ ਤੁਸੀਂ, ਸਾਰਾ ਸੜ ਕੇ ਸਵਾਹ ਹੋ ਗਿਆ ਟਰੈਕਟਰ ਇੱਕ ਸਾਈਡ ਤੋਂ। ਤੇ ਇਹ ਦੇਖੋ ਟਾਇਰ ਸਾਰਾ ਖਤਮ, ਇੱਧਰ ਵੀ ਖਤਮ ਹੋ ਗਿਆ ਟਾਇਰ। ਤੇ ਤੁਸੀਂ ਦੇਖੋ ਕਿਸਾਨ, ਇਹ ਜਿਹੜਾ ਨੌਜਵਾਨ ਹੈ ਵੀਰ ਦਾ, ਇੱਧਰ ਆ ਜਾਓ ਥੋੜਾ ਜਿਹਾ ਵੀਰ, ਤੇ ਆਹ ਵੀਰ ਦਾ ਨੁਕਸਾਨ ਹੋਇਆ, ਇਹ ਕਾਮਯਾਬ ਕਿਸਾਨ ਆ। ਤੇ ਵੀਰ ਨੇ ਜਦੋਂ ਆਪਾਂ ਇੱਥੇ ਖੜਾ ਕਰਕੇ ਗਏ, ਹਾਂ ਵੀਰ ਜੀ ਇੱਥੇ ਖੜਾ ਹੋਇਆ ਸੀ ਤੁਹਾਡਾ ਟਰੈਕਟਰ ਪੱਕਾ ਹੀ?
ਹਾਂਜੀ, ਪੱਕਾ ਹੀ ਖੜਾ ਕੀਤਾ ਜੀ।
ਤੇ ਵੀਰ ਨੇ ਜਦੋਂ ਖੜਾ ਕਰ ਦਿੱਤਾ ਤੇ ਅੱਜ ਭਾਈ ਵੀਰ ਆਇਆ, ਅਗਲੇ ਦਿਨ ਅੱਗ ਲੱਗਣ ਤੋਂ ਬਾਅਦ ਅੱਜ ਪਹੁੰਚਿਆ ਸਮਾਂ ਕੱਢ ਕੇ ਤੇ ਦੇਖਣ ਆਇਆ ਵੀ ਮੇਰਾ ਟਰੈਕਟਰ ਸੜ ਗਿਆ, ਵੀ ਕੀ ਬਚਾਅ ਹੋਇਆ ਕਿ ਨਹੀਂ। ਵੀਰ ਜੀ ਕੀ ਕਹਿਣਾ ਚਾਹੋਗੇ, ਇਹ ਜਿਹੜਾ ਨੁਕਸਾਨ ਹੋਇਆ ਕੀ ਕੀ ਚੀਜ਼ਾਂ ਦੇ ਵਿੱਚ ਸੜ ਗਈਆਂ ਨੇ? ਕਿਉਂਕਿ ਦੇਖਿਆ ਜਾਏ ਤੇ ਟਾਇਰ ਤੇ ਸੜਦੇ ਦਿਖੇ ਨੇ, ਅੰਦਰ ਕੀ ਕੀ ਨੁਕਸਾਨ ਹੋਇਆ ਇਹਦੇ ਇੰਜਨ ਦਾ?
ਦੇਖੋ ਜੀ, ਇਹ ਤਾਂ ਹੁਣ ਮਕੈਨਿਕ ਨੂੰ ਬੁਲਾ ਕੇ ਪਤਾ ਲੱਗੂਗਾ ਕਿ ਅੰਦਰ ਸੇਕਾ ਜਿਹੜਾ ਲੱਗਾ ਵਾ ਬੈਕ ਸਾਈਡ ਤੇ ਤੇ ਕਾਫੀ ਸੇਕਾ ਲੱਗਾ ਹੋਇਆ ਵਾ, ਸ਼ੋਸ਼ਾ ਵੀ ਸੜ ਗਈ ਸਾਰੀ, ਟਾਇਰ ਟੂਰ ਵੀ, ਸ਼ੀਟ ਸ਼ਾਟ, ਸਟੀਅਰਿੰਗ ਸਟੂਰਿੰਗ ਸਾਰਾ ਕੁਝ ਯਾਨੀ ਕਿ ਸੜ ਗਿਆ।
ਹਾਂਜੀ ਹਾਂਜੀ
ਤੁਸੀਂ ਦੇਖ ਸਕਦੇ।
ਕਿੰਨੀ ਕੁ ਜ਼ਮੀਨ ਹੈ ਵੀਰੇ ਤੁਹਾਡੀ ਕਿ ਟਰੈਕਟਰ ਤੁਹਾਡੇ ਕੋਲ ਕਿੰਨੇ ਕੁ ਟਰੈਕਟਰ ਨੇ?
ਡੇਢ ਕਿੱਲਾ ਜ਼ਮੀਨ ਆ ਸਾਡੇ ਕੋਲ।
ਡੇਢ ਕਿੱਲਾ ਜ਼ਮੀਨ, ਤੇ ਫਿਰ ਮੇਰੇ ਹਿਸਾਬ ਨਾਲ ਟਰੈਕਟਰ ਤੁਹਾਡੇ ਕੋਲ ਇੱਕੋ ਹੀ ਹੋਣਾ।
ਹਾਂਜੀ, ਡੇਢ ਕਿੱਲਾ। ਹਾਂਜੀ, ਟਰੈਕਟਰ ਇੱਕ ਹੀ ਆ ਜੀ ਆਪਣੇ, ਦੂਜਾ ਦਿਨ ਕਿ ਨਾਲ ਖੇਤੀ ਆਪਣੇ ਠੇਕੇ ਠੁਕੇ ਤੇ ਲੈ ਕੇ ਕਰਦੇ ਸੀਗੇ। ਤੇ ਐਤਕੀ ਜਿਹੜਾ ਪਾਣੀ ਆਇਆ ਸੀਗਾ, ਬਿਆਸ ਦਰਿਆ ਨੇ ਪਾਣੀ ਮਾਰ ਕੇ ਸਾਨੂੰ ਮੰਡ ਏਰੀਆ ਪੈਂਦਾ ਸਾਡਾ, ਤੇ ਸਾਰਾ ਹੀ ਖਤਮ ਕਰਤਾ ਸੀਗਾ।
ਹਾਂਜੀ, ਸਾਰੇ ਖਤਮ।
ਝੋਨਾ ਝਾਨਾ ਵੀ ਸਾਰਾ ਖਤਮ ਹੋ ਗਿਆ, ਗੰਨਾ ਗੁੰਨਾ ਵੀ ਥੋੜਾ ਸੀਗਾ, ਐਤਕੀ ਠੇਕੇ ਠੁਕੇ ਤੇ ਲਾਇਆ, ਖਤਮ ਹੋ ਗਈ ਸਾਰੀ। ਤੇ
ਫਿਰ ਇਸ ਕਰਕੇ ਟਰੈਕਟਰ ਇੱਥੇ ਖੜਾ ਕਰਤਾ ਵੀ ਕੰਮ ਤੇ ਖਤਮ ਹੋ ਗਿਆ ਸਾਰਾ ਇਹ।
ਇਹ ਜੀ ਜਿੱਦਣ ਆਪਣਾ ਮੋਰਚਾ ਚਾਲੂ ਹੋਇਆ ਸੀਗਾ, ਗਿਆਰਾਂ ਤਰੀਕ ਤੋਂ ਘਰੋਂ ਨਿਕਲੇ ਸੀਗੇ ਅਸੀਂ। ਹਾਂਜੀ, ਤੇ ਉਸੇ ਦਿਨ ਤੋਂ ਇੱਕੋ ਹੀ ਪ੍ਰਣ ਕੀਤਾ ਸੀਗਾ ਮਨ ਦੇ ਵਿੱਚ ਵੀ ਕਿ ਜਦੋਂ ਟਰੈਕਟਰ ਹੁਣ ਘਰੋਂ ਖੜਨਾ ਤੇ ਜਦੋਂ ਮੋਰਚਾ ਜਿੱਤਿਆ ਉਦੋਂ ਲੈ ਕੇ ਆਉਣਾ ਟਰੈਕਟਰ ਟਰਾਲੀ।
ਬਿਲਕੁਲ।
ਇੱਥੇ ਡੱਕਿਆ ਸੀਗਾ ਮੋਰਚੇ ਦੇ ਵਿੱਚ, ਪਹਿਲੇ ਦਿਨ ਤੋਂ ਇੱਥੇ ਆਣ ਕੇ ਨਾਲ ਆਪਾਂ ਯਾਨੀ ਕਿ ਖੜੇ ਸੀਗੇ। ਪਹਿਲਾਂ ਵੀ ਜਦੋਂ ਦਿੱਲੀ ਮੋਰਚਾ ਚੱਲਿਆ ਸੀਗਾ, ਉਦੋਂ ਵੀ ਆਪਾਂ ਪਿਛਲੇ ਸਾਲ ਜਦੋਂ ਆਪਣੇ ਜਦੋਂ ਇੱਕ ਸਾਲ ਤੇ ਕੁਛ ਮਹੀਨੇ ਆਪਣਾ ਜਿਹੜਾ ਮੋਰਚਾ ਚੱਲਿਆ ਸੀਗਾ ਦਿੱਲੀ, ਤੇ ਉਦੋਂ ਵੀ ਆਪਾਂ ਜਿਹੜਾ ਉੱਥੇ ਯਾਨੀ ਕਿ ਜਾਂਦੇ ਰਹੇ ਹਾਂ, ਆਪਣੀਆਂ ਹਾਜ਼ਰੀਆਂ ਲਵਾਉਂਦੇ ਰਹੇ ਹਾਂ, ਟਰੈਕਟਰ ਟਰਾਲੀ ਵੀ ਲੈ ਕੇ ਜਾਂਦੇ।
ਜੇ ਕਿਸਾਨ ਦਾ ਪੁੱਤ ਹੁੰਦਾ ਟਰੈਕਟਰ ਹਨਾ, ਜਿਵੇਂ ਜ਼ਮੀਨ ਹੁੰਦੀ ਧਰਤੀ ਮਾਂ ਹੁੰਦੀ ਹੈ ਤੇ ਇਹ ਪੁੱਤ ਹੁੰਦੇ ਆ, ਤੇ ਕੀ ਕਹਿਣਾ ਚਾਹੋਗੇ ਤੁਹਾਡੇ ਪੁੱਤ ਨੂੰ ਅੱਗ ਲੱਗੀ ਆ, ਤੇ ਇੱਕ ਮਾਂ ਦੇ ਪੁੱਤ ਨੂੰ ਜੋ ਅੱਗ ਲੱਗਦੀ ਆ, ਪਿਓ ਦੇ ਪੁੱਤ ਨੂੰ ਅੱਗ ਲੱਗਦੀ ਆ, ਤੇ ਉਹਦੇ ਮਨ 'ਚ ਕੀ ਕੁਝ ਬੀਤਦਾ?
ਹਾਂਜੀ, ਦੇਖੋ ਜੀ, ਇਹ ਸਾਡੇ ਡੈਡੀ ਨੇ ਲੈ ਕੇ ਦਿੱਤਾ ਸੀਗਾ ਦੋ ਹਜ਼ਾਰ ਸੋਲਾਂ ਦੇ ਵਿੱਚ, ਤੇ ਉਹਨਾਂ ਦੀ ਨਿਸ਼ਾਨੀ ਆ। ਤੇ ਇਹ ਮਤਲਬ ਕਿ ਉਹ ਪਹਿਲਾਂ ਉਹ ਸੰਘਰਸ਼ ਦੇ ਵਿੱਚ ਆਉਂਦੇ ਹੁੰਦੇ ਸੀਗੇ, ਤੇ ਉਹਦੇ ਤੋਂ ਬਾਅਦ ਚ ਉਹਨਾਂ ਦੀ ਡੈਥ ਹੋ ਗਈ।
ਬਿਲਕੁਲ।
ਫਿਰ ਅਸੀਂ ਸੰਘਰਸ਼ ਦੇ ਵਿੱਚ ਯਾਨੀ ਕਿ ਮੈਂ ਪੱਕਾ ਯਾਨੀ ਕਿ ਜ਼ਿਲ੍ਹੇ ਵੱਲੋਂ ਆਪਣੇ ਜ਼ਿਲ੍ਹੇ ਹੁਸ਼ਿਆਰਪੁਰ ਦਾ ਪ੍ਰੈਸ ਸਕੱਤਰ ਦਾ ਵੀ ਕੰਮ ਕਰਦਾ ਇੱਥੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਨਾਲ। ਹਾਂਜੀ, ਤੇ ਪਹਿਲੇ ਦਿਨੋਂ ਹੀ ਆਪਾਂ ਯਾਨੀ ਕਿ ਜਥੇਬੰਦੀ ਦੇ ਨਾਲ ਜੁੜੇ ਹੋਏ ਹਾਂ, ਤੇ ਅੱਗੇ ਤੋਂ ਵੀ ਆਪਾਂ ਜਥੇਬੰਦੀ ਦੇ ਨਾਲ ਜੁੜੇ ਹਾਂ ਜਿੰਨਾ ਟਾਈਮ ਤੱਕ।
ਕੀ ਲੱਗਦਾ ਕਿ ਸਹਿਯੋਗ ਕੀਤਾ ਜਾਊਗਾ ਸਾਰੇ ਲੋਕਾਂ ਨੂੰ ਵੀ ਤੇ ਜਥੇਬੰਦੀਆਂ ਨੂੰ?
ਹਾਂਜੀ, ਵੇਖੋ ਜੀ, ਬੜੇ ਦਾਨੀ ਵੀਰ ਸੱਜਣ ਖੜੇ ਆ ਨਾਲ, ਉਹਨਾਂ ਦੇ ਹੌਸਲੇ ਸਿਰ ਤੇ ਸਾਡੇ ਵੀ ਹੌਸਲੇ ਵੱਧਦੇ ਆ।
ਬਿਲਕੁਲ।
ਹਾਂਜੀ
ਤੇ ਕੀ ਲੱਗਦਾ ਹੁਣ ਸਹਿਯੋਗ ਮਿਲੂਗਾ, ਜਿਵੇਂ ਕੀ ਵਿਸ਼ਵਾਸਨ ਦਿੱਤਾ ਗਿਆ ਤੁਹਾਨੂੰ ਜਥੇਬੰਦੀ ਵੱਲੋਂ, ਕਿਸਾਨਾਂ ਵੱਲੋਂ?
ਹਾਂਜੀ, ਸਾਡੇ ਕਿਸਾਨ ਭਰਾਵਾਂ ਨੇ ਵੀ ਸਾਡਾ ਯਾਨੀ ਕਿ ਮਤਲਬ ਕਿ ਹੌਸਲਾ ਵਧਾਇਆ ਵਾ ਕਿ ਉਹਨਾਂ ਨੇ ਕਿਹਾ ਵੀ ਪਰਵਾਹ ਨਾ ਕਰੋ ਕਿਸੇ ਗੱਲ ਦੀ, ਅਸੀਂ ਖੜੇ ਹਾਂ ਤੁਹਾਡੇ ਨਾਲ।
ਬਿਲਕੁਲ
ਸਾਨੂੰ ਵਿਸ਼ਵਾਸ ਵੀ ਆ ਸਾਡੇ ਜਿਹੜੇ ਕਿਸਾਨ ਭਰਾ ਜਿਹੜੇ ਸਾਡੇ ਨਾਲ ਖੜੇ ਨੇ, ਸਾਡੇ ਜਥੇਬੰਦੀ ਸਾਡੇ ਨਾਲ ਖੜੀ ਹੈ।
ਬਿਲਕੁਲ। ਬਾਪੂ ਜੀ, ਡੇਢ ਕਿੱਲਾ ਜ਼ਮੀਨ ਆ, ਤੁਸੀਂ ਤੁਸੀਂ ਵੀ ਜਥੇਬੰਦੀਆਂ ਦੇ ਮੇਨ ਉੱਥੇ ਵਿਚਰਦੇ ਹੋ, ਕੀ ਮਤਲਬ ਕਿਸਾਨਾਂ ਦਾ ਕੀ ਕਹਿਣਾ?
ਵੇਖੋ ਜੀ, ਮੈਂ ਜ਼ੋਨ ਪ੍ਰਧਾਨ ਹੋਣ ਦੇ ਖਾਤੇ ਜਦੋਂ ਸਾਡੀ ਪਿੰਡਾਂ 'ਚ ਮੀਟਿੰਗ ਲੱਗਦੀ, ਜਦੋਂ ਕਿਤੇ ਟੈਗ ਕਰਨਾ ਹੁੰਦਾ, ਟੈਗ ਹੀ ਹੈ ਸਾਡੇ ਬਾਅਦ ਦਾ, ਤੇ ਅਸੀਂ ਉੱਥੇ ਪਿੰਡ 'ਚ ਇਹਨਾਂ ਨੂੰ ਸੱਦਿਆ ਸੀ। ਇਹਨਾਂ ਉੱਥੇ ਸਾਡੇ ਨਾਲ ਪ੍ਰਣ ਕੀਤਾ ਸੀ, ਪ੍ਰਧਾਨ ਜੀ ਟਰੈਕਟਰ ਟਰਾਲਾ ਸਾਡਾ ਉੱਥੇ ਰਹੂਗਾ ਜਿੰਨਾ ਚਿਰ ਮੋਰਚਾ 'ਚ ਭਾਵੇਂ ਦੋ ਸਾਲ ਲੱਗ ਜਾਣ, ਉਹ ਇਹਨਾਂ ਕਰ ਵਿਖਾਈ ਆ। ਜੇ ਟਰੈਕਟਰ ਸੜ ਗਿਆ ਵਾ, ਇਹਨਾਂ ਤਾਂ ਵੀ ਪਰਵਾਹ ਨਹੀਂ ਸੀ ਨਹੀਂ ਕੀਤੀ। ਚਲੋ ਦਿਲ ਤੇ ਆਉਂਦੀ ਹੈ ਜ਼ਰੂਰ ਆ, ਪਰ ਸਾਨੂੰ ਇਹਨਾਂ ਜੋ ਕੁਝ ਕਿਹਾ ਕੋਈ ਚੱਕਰ ਨਹੀਂ ਗਾ। ਬਾਕੀ ਅਸੀਂ ਜ਼ਿੰਮੇਵਾਰੀ ਚੁੱਕਦੇ ਹਾਂ, ਅਸੀਂ ਇਹ ਠੀਕ ਕਰਾ ਕੇ ਦਾਂ ਭਾਵੇਂ ਕਿਸ ਤਰ੍ਹਾਂ ਹੋਵੇ। ਕਿਉਂ ਇੱਕ ਡੇਢ ਕਿੱਲਾ ਜ਼ਮੀਨ ਜਿਹਦੇ ਕੋਲ ਹੋਵੇ ਤੇ ਐਡਾ ਵੱਡਾ ਸੰਦ ਦੇਸ਼ ਨਾਲ ਪਰਵਾਹ ਨਾ ਕਰਨੇ।
ਬਿਲਕੁਲ ਜੀ,
ਤੇ ਤੇਰਾਂ ਫਰਵਰੀ ਤੋਂ ਇੱਥੇ ਖੜਿਆ, ਇੱਕ ਦਿਨ ਦੇ ਸੰਦ ਚੱਲ ਜੇ ਨਾ ਤੇ ਭਾਅ ਦੀ ਬਣ ਜਾਂਦੀ ਆ।
ਬਿਲਕੁਲ
ਤੇ ਇਹਨਾਂ ਦੇ ਵੇਖ ਲਓ ਉਦੋਂ ਦਾ ਖੜਿਆ ਕਿ ਤਰੇਲੀ ਨਹੀਂ ਲਿਆਂਦੀ ਪਿੰਡੋਂ, ਆਪਦਾ ਮੰਗ ਕੇ ਤੇ ਆਪਦਾ ਸਾਰ ਦਿੰਦਾ ਆ। ਅਸੀਂ ਧੰਨਵਾਦ ਕਰਦੇ ਹਾਂ ਇਸ ਬੱਚੇ ਦਾ ਜਿਹਨੇ ਐਡਾ ਵੱਡਾ ਸਹਿਯੋਗ ਦਿੱਤਾ, ਪਰ ਹੁਣ ਅਸੀਂ ਭਾਵੇਂ ਕਿਸ ਤਰੀਕੇ ਨਾਲ ਕਰੀਏ ਠੀਕ ਕਰਾ ਕੇ ਦਾਂਗੇ ਪੂਰਾ।
ਬਿਲਕੁਲ।
ਅਹ ਵੀਰ, ਜਦੋਂ ਅੱਗ ਲੱਗੀ ਸੀ ਤੁਹਾਨੂੰ ਖਬਰ ਆਈ, ਕਿਸ ਟਾਈਮ ਤੁਹਾਨੂੰ ਖਬਰ ਆਈ ਤੇ ਤੁਸੀਂ ਕਿੱਥੇ ਸੀ?
ਹਾਂਜੀ, ਕੱਲ ਮੈਂ ਜਦੋਂ ਮਤਲਬ ਕਿ ਨਾ ਘਰੇ ਘਰ ਦਾ ਕੰਮ ਕਰਦਾ ਸੀਗਾ ਤੇ ਮੈਨੂੰ ਮਤਲਬ ਫੋਨ ਲਾਇਆ ਸਾਡੇ ਯਾਨੀ ਕਿ ਆਪਣੇ ਗੁਰਦਾਸਪੁਰ ਦੇ ਜਿਹੜੇ ਹੈਗੇ ਵਲੰਟੀਅਰ ਵਾਲੇ ਇੰਚਾਰਜ ਜਿਹੜੇ, ਹਾਂਜੀ, ਉਹਨਾਂ ਨੇ ਮੈਨੂੰ ਫੋਨ ਲਾਇਆ ਤੇ ਮੈਨੂੰ ਨਾ ਫੋਨ ਦਾ ਪਤਾ ਨਹੀਂ ਲੱਗਿਆ ਤੇ ਬਾਅਦ ਵਿੱਚ ਨਾ ਮੈਂ ਬੈਕ ਕਾਲ ਕੀਤੀ, ਫਿਰ ਉਹਨਾਂ ਮੈਨੂੰ ਫੋਨ ਕਰਕੇ ਦੱਸਿਆ, ਕਹਿੰਦੇ ਵੀ ਇਸ ਤਰ੍ਹਾਂ ਤੁਹਾਡੇ ਟਰੈਕਟਰ ਨੂੰ ਅੱਗ ਲੱਗ ਗਈ ਆ, ਨੁਕਸਾਨ ਕਾਫੀ ਹੋ ਗਿਆ। ਤੇ ਮੁੜ ਕੇ ਬਾਅਦ ਵਿੱਚ ਚਲੋ ਛੋੜ ਜਿਹਾ ਤੇ ਇੱਕ ਵਾਰੀ ਲੱਗਿਆ ਤੇ ਹਾਂਜੀ, ਬਾਕੀ ਕੋਈ ਗੱਲ ਨਹੀਂ, ਕੋਈ ਪਰਵਾਹ ਨਹੀਂ ਕਿ ਚੜ੍ਹਦੀ ਕਲਾ ਵਾ।
ਬਾਪੂ ਦੀ ਨਿਸ਼ਾਨੀ।
ਹਾਂਜੀ, ਚੜ੍ਹਦੀ ਕਲਾ ਜੀ।
ਦੇਖੋ ਬਈ ਜਿਗਰੇ ਦੇਖੋ ਕਿਸਾਨਾਂ ਦੇ। ਤੇ ਆਹ ਅੰਕਲ ਜੀ ਵੀ ਆ ਗਏ ਨੇ ਸਾਡੇ, ਤੇ ਕੀ ਕਹੋਗੇ ਅੰਕਲ ਜੀ? ਦੇਖੋ ਕਿਸਾਨਾਂ ਦਾ ਕਾਫੀ ਨੁਕਸਾਨ ਹੋ ਚੁੱਕਿਆ, ਛੰਨਾ ਵੀ ਦੁਬਾਰਾ ਬਣਾਉਣੀਆਂ ਪੈਣੀਆਂ, ਟਰੈਕਟਰ ਵੀ ਵਿਚਾਰਾ ਠੀਕ ਕਰਾਉਣੇ ਪੈਣੇ, ਕੀ ਕੀ ਕਹੋਗੇ ਇਸ?
ਦੇਖੋ, ਇਹ ਇਹ ਇੱਕ ਨਾ ਜੁਝਾਰੂ ਯੋਧਿਆਂ ਦੀ ਜਿਹੜੀ ਆ ਜਥੇਬੰਦੀ ਆ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ, ਜਿੱਦਾਂ ਇਹ ਸਰਦਾਰ ਕਸ਼ਮੀਰ ਸਿੰਘ ਜੀ ਪ੍ਰਧਾਨ ਆ, ਇਹ ਵੀਰ ਕਾਕਾ ਜਿਹੜਾ ਇਹ ਪ੍ਰੈਸ ਸਕੱਤਰ ਆ ਜ਼ੋਨ ਦਾ, ਠੀਕ ਆ। ਵੇਖੋ ਜਜ਼ਬਾ ਕਿੱਡਾ ਤਗੜਾ ਕਿ ਡੇਢ ਕਿੱਲਾ ਪੈਲੀ ਆ, ਠੀਕ ਆ, ਉਦਾਂ ਕਾਰੋਬਾਰ ਕਰਨ ਵਾਸਤੇ ਵੀ ਪਿੰਡ ਆਪਣੇ ਇਹ ਟਰੈਕਟਰ ਜਿਹੜਾ ਚਲਾਉਂਦਾ ਆ, ਭਾਈ ਜੋਤੀ ਕਰਨ ਵਾਸਤੇ ਠੇਕੇ ਤੇ ਪੈਲੀ ਲੈਂਦਾ ਆ, ਤੇ ਫਿਰ ਵੀ ਮਨ ਦੇ ਵਿੱਚ ਇੰਨੀ ਇਹਦੇ ਵਿੱਚ ਹੈਗੀ ਆ ਕਿ ਇਹਨੇ ਆਪਣਾ ਪੱਕਾ ਟਰੈਕਟਰ ਜਿਹੜਾ ਵਾ ਉਹ ਇੱਥੇ ਸੰਭੂ ਬਾਰਡਰ ਤੇ ਲਾਇਆ। ਜਾਣਾ ਤੇ ਦਿੱਲੀ, ਪਿਛਲੀ ਵਾਰੀ ਵੀ ਤੇਰਾਂ ਮਹੀਨੇ ਇਹ ਸਾਡੇ ਨਾਲ ਰਿਹਾ, ਤੁਸੀਂ ਜਾਣਦੇ ਜੇ ਸਾਡੇ ਕੋਲ ਉੱਥੇ ਡੇਲੀ ਆਉਂਦੇ ਰਹੇ ਸਿੰਘੂ ਬਾਰਡਰ ਤੇ, ਤੇਰਾਂ ਮਹੀਨੇ ਇਹ ਸਾਡੇ ਨਾਲ ਉੱਥੇ ਵੀ ਰਿਹਾ। ਤੇ ਲੜਾਈ ਜਿਹੜੀ ਆ ਇਹ ਇਦਾਂ ਜਜ਼ਬੇ ਨਾਲ ਹੀ ਲੜੀ ਜਾਂਦੀ ਆ। ਜੇ ਇਦਾਂ ਛੋਟੇ ਛੋਟੇ ਨੁਕਸਾਨ ਨੂੰ ਵੇਖ ਕੇ ਸਾਨੂੰ ਸੋਚ ਸੋਚਣਗੇ ਵੀ ਇਹ ਡਿੱਗ ਪੈਣਗੇ, ਇਦਾਂ ਡਿੱਗਣ ਵਾਲੇ ਨਹੀਂ। ਅਜੇ ਤੱਕ ਇਹ ਸਾਹਮਣੇ ਨਹੀਂ ਆਇਆ ਕਿ ਲੱਗੀ ਕਿੱਦਾਂ, ਕਿ ਸਰਕਟ ਸ਼ਾਰਟ ਹੋਆ ਹੋਇਆ ਜਾਂ ਕਿਸੇ ਨੇ ਕਿੱਦਾਂ ਸ਼ਰਾਰਤ ਕੀਤੀ, ਕੀ ਹੋਇਆ, ਜੋ ਦੰਦ ਕਥਾ ਲੋਕਾਂ ਸੁਣੀ ਦੀ। ਫਿਰ ਵੀ ਅਸੀਂ ਕਹਿੰਦੇ ਆ ਕੁਝ ਵੀ ਹੋਇਆ ਪਰਮਾਤਮਾ ਨੇ ਕੀਤਾ ਜਾਂ ਕਿੱਦਾਂ ਵੀ ਹੋਇਆ, ਕੋਈ ਚੱਕਰ ਨਹੀਂ। ਇਹ ਸਰਕਾਰ ਨੂੰ ਜਿੱਦਾਂ ਇਹਨੇ ਮਰ ਗਈ ਤੇ ਮੁੱਕਰ ਗਈ ਸਰਕਾਰ ਜਿਹੜੀ ਆ, ਇਹਨੇ ਜਿੱਦਾਂ ਸਾਨੂੰ ਦੁਬਾਰਾ ਤੰਗ ਕੀਤਾ ਤੇ ਦੁਬਾਰਾ ਅਸੀਂ ਦਿੱਲੀ ਨੂੰ ਆਪਾਂ ਵੀਰਾਂ ਕੱਤੀਆਂ, ਅਸੀਂ ਪਿੱਛੇ ਨਹੀਂ ਮੁੜਦੇ, ਚਾਹੇ ਸਾਡਾ ਨੁਕਸਾਨ ਕਿੱਦਾਂ ਦਾ ਵੀ ਹੋ ਜਾਵੇ। ਅਸੀਂ ਜਿਹੜਾ ਜੋ ਇਹਨੇ ਮੰਗਾਂ ਮੰਨੀਆਂ ਸੀ ਸਰਕਾਰ ਨੇ, ਉਹ ਇਹਨੂੰ ਲਾਗੂ ਕਰਵਾ ਕੇ ਹੀ ਪਿੱਛੇ ਜਾਵਾਂਗੇ, ਉੱਦਾਂ ਜਾਣ ਵਾਲੇ ਨਹੀਂ। ਪੂਰਾ ਜਜ਼ਬਾ ਆ ਸਾਰਿਆਂ ਦੇ ਵਿੱਚ, ਇਹ ਨਿੱਧਰੇ ਸੌਣ ਵਾਲੇ, ਮੱਛਰ ਲੜਾਉਣ ਵਾਲੇ, ਰਾਤਾਂ ਠੰਡੇ ਦੀਆਂ ਝਾਕੀਆਂ ਤੇ ਹੁਣ ਅੱਤ ਦੀ ਗਰਮੀ ਆ, ਤੇ ਇਹ ਜਿਹੜੇ ਯੋਧੇ ਆ ਇਹ ਪਿੱਛੇ ਹਟਣ ਵਾਲੇ ਨਹੀਂਗੇ। ਇਹ ਇਹਨੂੰ ਇਹਦੇ ਦੰਦ ਖੱਟੇ ਕਰਕੇ ਸਰਕਾਰ ਦੇ ਤੇ ਆਪਣੀ ਈਨ ਇਹਦੀ ਜਿਹੜੀ ਆ ਮਨਾ ਕੇ ਜਾਵਾਂਗੇ, ਇਹਦੀਆਂ ਲਾਗੂ ਬਾਰਾਂ ਮੰਗਾਂ ਹੀ ਕਰਵਾ ਕੇ ਜਾਵਾਂਗੇ, ਐਮਐਸਪੀ ਦੀ ਗਰੰਟੀ ਤੇ ਹੋਰ ਮੰਗਾਂ ਜਿੰਨੀਆਂ ਉਹ ਲਾਗੂ ਕਰਵਾ ਕੇ ਜਾਵਾਂਗੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ। ਦੇਖੋ ਤੁਸੀਂ ਸਹਿਯੋਗ ਕਰਨ ਵਾਸਤੇ ਟਰਾਲੀਆਂ ਸੜੀਆਂ, ਆਪਾਂ ਤੁਹਾਨੂੰ ਸਮਾਨ ਦਿਖਾਇਆ ਕਿੱਦਾਂ ਨੁਕਸਾਨ ਹੋਇਆ। ਜੁੜੇ ਰਹੇ ਹੋ ਇਸ ਪੇਜ ਨਾਲ, ਆਪਾਂ ਤੁਹਾਨੂੰ ਕਿਸਾਨਾਂ ਦੀ ਖਬਰਾਂ ਦਿਖਾਉਂਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।